ਕੀ ਵਾਕਈ ਹੀ ਕੰਚਨ ਤਿਵਾਰੀ ਕਮਲ ਕੌਰ ਬਣ ਕੇ ਸਿੱਖ ਕੌਮ ਨੂੰ ਬਦਨਾਮ ਕਰ ਰਹੀ ਸੀ? ਕੀ ਵਾਕਈ ਹੀ ਉਹਦਾ ਕੰਟੈਂਟ ਇੰਨਾ ਅਸ਼ਲੀਲ ਸੀ, ਇਤਰਾਜ਼ਯੋਗ ਸੀ ਕਿ ਸਮਾਜ 'ਚੋਂ ਕੋਈ ਵੀ ਵਿਅਕਤੀ ਉੱਠ ਕੇ ਉਹਦਾ ਕਤਲ ਕਰ ਸਕਦਾ ਹੈ? ਕੀ ਵਾਕਈ ਹੀ ਨਿਹੰਗ ਸਿੰਘਾਂ ਦੇ ਬਾਣੇ ਨੂੰ ਇਸ ਚੀਜ਼ ਦੀ ਇਜਾਜ਼ਤ ਹੈ, ਕਾਨੂੰਨ ਤੋਂ ਉਹ ਉੱਪਰ ਹੈ? ਔਰ ਕੀ ਵਾਕਈ ਹੀ ਇਹੀ ਉਹਦੇ ਕਤਲ ਦੀ ਵਜ੍ਹਾ ਹੈ? ਸੁਪਰ ਐਕਸਕਲੂਸਿਵ ਇੱਕ ਇੰਟਰਵਿਊ ਲੈ ਕੇ ਤੁਹਾਡੇ ਕੋਲ ਅਸੀਂ ਹਾਜ਼ਰ ਹੋਏ ਹਾਂ। ਦੁਨੀਆ ਭਰ ਤੋਂ ਦਰਸ਼ਕ ਸਾਡੇ ਸਾਨੂੰ ਲਾਈਵ ਦੇਖ ਰਹੇ ਨੇ ਔਰ ਕੀ ਸੀ ਉਹਦੇ ਕਤਲ ਦੀ ਅਸਲੀ ਵਜ੍ਹਾ, ਫੈਸਲਾ ਤੁਸੀਂ ਵੀ ਕਰਿਓ। ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਨਿਹੰਗ ਸਿੰਘ ਜਥੇਦਾਰ ਕੁਲਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਉਹ ਇਸ ਤੇ ਚਾਨਣਾ ਪਾਉਣਗੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਚਨ ਤਿਵਾੜੀ ਦਾ ਕਤਲ ਕਿਉਂ ਕੀਤਾ ਹੈ। ਨਿਹੰਗ ਸਿੰਘ ਕੁਲਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ।
On Air the team ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਕਈ ਦਿਨਾਂ ਤੋਂ ਅਸੀਂ ਇਹੀ ਦੇਖਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ ਕਿ ਵਾਕਈ ਹੀ ਉਹਦਾ ਕੰਟੈਂਟ ਬਹੁਤ ਅਸ਼ਲੀਲ ਸੀ। ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਈਆਂ ਤੇ ਉਹ ਕਹਿੰਦਾ ਮੈਂ ਬੁਲਾ ਕੇ ਇਹਦਾ ਕਤਲ ਕਰਤਾ, ਹੋਰ ਸਾਰੀਆਂ ਵੀ ਮੈਂ ਟੰਗ ਦੂੰਗਾ। ਵਾਕਈ ਇਹੀ ਵਜ੍ਹਾ ਉਹਦੇ ਕਤਲ ਦੀ?
ਦੇਖੋ ਜੀ, ਮਹਿਰੋਂ ਨੂੰ ਇਕੱਲੇ ਨੂੰ ਕਿਉਂ ਤਕਲੀਫ ਸੀ?
ਹਾਂ,
Punjab ਦੇ ਵਿੱਚ 4 ਕਰੋੜ ਦੀ ਜਨਤਾ, ਸਮਥਿੰਗ 4-5 ਕਰੋੜ ਹੋਊਗੀ ਜਿੰਨੀ ਵੀ ਆ, ਹਰਿਆਣਾ ਵੀ ਨਾਲ ਲੱਗਦਾ, ਹਿਮਾਚਲ ਵੀ, ਇਕੱਲੇ ਮਹਿਰੋਂ ਨੂੰ ਤਕਲੀਫ ਕਿਉਂ ਆ?
ਹੂੰ
ਸਭ ਤੋਂ ਪਹਿਲਾ ਪੁਆਇੰਟ ਮੇਰਾ ਇਹੀ ਆ, ਇਕੱਲੇ ਮਹਿਰੋਂ ਨੂੰ ਤਕਲੀਫ ਹੋਈ, ਪ੍ਰਸ਼ਾਸਨ ਨੂੰ ਕਿਸੇ ਨੂੰ ਕੋਈ ਤਕਲੀਫ ਨਹੀਂ, ਕਿਸੇ ਹੋਰ ਨੂੰ ਨਹੀਂ ਸੀ, ਇਕੱਲੇ ਮਹਿਰੋਂ ਨੂੰ ਕਿਉਂ ਸੀ?
ਹੂੰ ਹੂੰ ਕਾਨੂੰਨ ਨੂੰ ਇਤਰਾਜ਼ ਨਹੀਂ ਉਸ ਤੇ।
ਹਾਂ, ਕਾਨੂੰਨ ਨੂੰ ਇਤਰਾਜ਼ ਕਿਉਂ ਨਹੀਂ?
ਹੂੰ
ਕਿਉਂ ਮਹਿਰੋਂ ਨੂੰ ਕਿਉਂ?
ਹੂੰ
ਜਿਹੜੇ ਮਹਿਰੋਂ ਦੀ ਤੁਸੀਂ ਗੱਲ ਕਰਦੇ ਆ ਨਾ, ਉਹ ਤੇ ਸਿੱਖੀ ਭੇਸ ਦੇ ਵਿੱਚ ਇੱਕ ਸ਼ੈਤਾਨ ਬਣਿਆ ਪਿਆ, ਉਹ ਸਿੱਖਾਂ ਨੂੰ ਬਦਨਾਮ ਕਰ ਰਿਹਾ।
ਜੀ। ਹੂੰ
ਤੇ ਜਿਹੜਾ ਅਸਲੀ ਸਿੱਖ ਆ ਉਹ ਤੇ ਕਦੇ ਨਿਹੱਥੇ ਤੇ ਵਾਰ ਨਹੀਂ ਕਰਦਾ।
ਹੂੰ
ਅਸਲੀ ਸਿੱਖ ਘਰੇ ਬੁਲਾ ਕੇ, ਘਰੋਂ ਲਿਜਾ ਕੇ ਇਦਾਂ ਦੇ ਕੰਮ ਨਹੀਂ ਕਰਦੇ। ਉਹ ਤੇ ਹਿੱਕ 'ਚ ਵੱਜਦੇ ਹੁੰਦੇ ਆ। ਜੇ ਮਹਿਰੋਂ ਨੇ ਕੋਈ ਕਰਨਾ ਸੀ ਉਹਦੀ ਹਿੱਕ 'ਚ ਵੱਜਦਾ।
ਹੂੰ
ਗੱਲਾਂ ਤੇ ਬਹੁਤ ਵੱਡੀਆਂ ਵੱਡੀਆਂ ਕਰਦਾ, ਮੈਂ ਜੇ ਕਰ ਦੂੰ, ਮੈਂ ਉਹ ਕਰ ਦੂੰ, ਠੀਕ ਆ ਨਾ ਜੀ।
ਹੂੰ
2022 ਦਾ ਇੱਕ ਇੱਥੇ ਇੰਟਰਵਿਊ ਆ, ਜਦੋਂ ਉਹਨੂੰ ਸਮਝਾਉਣ ਡਿਆ ਉਹ, ਉਹਦੇ ਵਿੱਚ ਉਹਨੂੰ ਭੈਣ ਭੈਣ ਕਹਿਣ ਡਿਆ, ਠੀਕ ਆ ਨਾ ਜੀ। ਤੇ ਭੈਣ ਬਣਾ ਕੇ ਕੀ ਗਲਾ ਘੁੱਟਣਾ ਜਾਇਜ਼?
ਹੂੰ ਹੂੰ ਹੂੰ
ਭੈਣ ਬਣਾ ਕੇ ਗਲਾ ਘੁੱਟਣਾ ਜਾਇਜ਼?
ਹੂੰ
ਇਹ ਗੱਲ ਸਮਾਜ ਕਿੱਧਰ ਨੂੰ ਜਾ ਰਹੀ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਸੋਚਣਾ ਪਊਗਾ।
ਮੈਨੂੰ ਲੱਗੇ ਨਹੀਂ ਭੈਣ ਨੂੰ ਸਮਝਾਵੇ, ਭੈਣ ਤੂੰ ਇਹੋ ਜਿਹਾ ਕੰਮ ਨਾ ਕਰ, ਸਮਾਜ 'ਚ ਚੰਗਾ ਨੀ ਲੱਗਦਾ। ਜੇ ਉਹਨੇ ਭੈਣ ਕਹਿ ਹੀ ਦਿੱਤਾ ਉਹਨੂੰ।
ਦੇਖੋ, ਸਮਝਾਉਣਾ ਚੀਜ਼ ਅਲੱਗ ਹੁੰਦੀ ਆ, ਕਤਲ ਕਰਨਾ ਅਲੱਗ ਚੀਜ਼ ਹੁੰਦੀ ਹੈ। ਇਹ ਤੇ ਇਹਦੀ ਵਜ੍ਹਾ ਜਿਹੜੀ ਕੁਝ ਹੋਰ ਹੀ ਆ, ਤੁਹਾਡੇ ਸਾਹਮਣੇ ਆ ਜਾਣੀ ਆ ਸਾਰਿਆਂ ਦੇ ਵਜ੍ਹਾ।
ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਇਸ ਚੀਜ਼ ਦੀ ਇਜਾਜ਼ਤ ਹੈ ਜਨਾਨੀਆਂ ਨੂੰ ਇਦਾਂ ਬੁਲਾ ਕੇ ਕਤਲ ਕਰਦੇ ਫਿਰੋ?
ਬਿਲਕੁਲ ਅੱਜ ਤੱਕ ਇਤਿਹਾਸ 'ਚ ਕਦੀ ਏਦਾਂ ਹੋਇਆ ਹੀ ਨਹੀਂ। ਇਹ ਜਿਹੜਾ ਕੰਮ ਕੀਤਾ ਨਾ ਮਹਿਰੋਂ ਨੇ, ਜਿਸ ਤਰੀਕੇ ਨਾਲ ਕੀਤਾ, ਉਹ ਬੁਜ਼ਦਲਾਂ ਵਾਲਾ ਕੰਮ ਆ, ਨਮਕ ਹਰਾਮੀ ਵਾਲਾ ਕੰਮ ਆ।
ਹੂੰ
ਕਿਉਂਕਿ ਪਹਿਲਾਂ ਜੋ ਪੁਲਿਸ ਦੀ ਆਪਾਂ ਸੀਪੀ ਸੁਣੀ ਆ, ਕਾਨਫਰੰਸ ਸੁਣੀ ਆ, ਇਹਨਾਂ ਦੇ ਜਿਹੜੇ SSP ਸਾਹਿਬ, ਉਹਨਾਂ ਨੇ ਕੀ ਕੀਤਾ ਵੀ ਜਿਹੜੇ ਇਹਨਾਂ ਦੇ ਸਾਥੀ ਫੜ ਹੋਏ ਆ, ਉਹਨਾਂ ਨੇ ਦੱਸਿਆ ਨਾ ਵੀ ਮਹਿਰੋਂ 3 ਮਹੀਨੇ ਤੋਂ ਉਹਨੂੰ ਵਾਚ ਕਰ ਰਿਹਾ ਸੀ।
ਅਵਨੀਤ ਕੌਰ ਕੌਂਡਲ ਜਿਹੜੇ SSP Bathinda. ਹੂੰ ਹੂੰ
ਤੇ ਮਹਿਰੋਂ ਪਹਿਲਾਂ ਉਹਦੇ ਘਰੇ ਹੀ ਗਿਆ, ਉਹਦੀ ਮਾਂ ਨੂੰ ਮਿਲਿਆ, ਸਾਰਾ ਕੁਝ ਮਿਲਿਆ, ਇੱਕ ਭਰੋਸੇ 'ਚ ਲੈ ਕੇ ਇਹ ਕੰਮ ਕੀਤਾ।
ਕੀ ਉਹਨੇ ਤਾਂ ਸਿਰਫ ਕੀ ਪਤਾ ਬਾਣਾ ਦੇਖ ਕੇ ਭਰੋਸਾ ਕਰ ਲਿਆ। ਜਿਹੜਾ ਨਿਹੰਗ ਸਿੰਘਾਂ ਦਾ ਬਾਣਾ ਹੈ, ਬਾਣਾ ਵੇਖ ਕੇ ਲੋਕੀ ਯਕੀਨ ਕਰਦੇ ਆ, ਤੇ ਇਹਨੇ ਤਾਂ ਬਾਣਾ ਹੀ ਬਦਨਾਮ ਕਰਤਾ।
ਗੱਲਾਂ ਕਈ ਉੱਠ ਕੇ ਆ ਰਹੀਆਂ, ਕਦੇ ਕਿਸੇ ਟਾਈਮ ਕੋਈ ਇਕੱਠਾ ਕੰਮ ਵੀ ਕਰਦੇ ਰਹੇ ਨੇ ਕਿਸੇ ਤਰ੍ਹਾਂ ਦਾ?
ਦੇਖੋ ਜੀ, ਜਦੋਂ ਨਾ ਉਹ ਇੱਕ ਕੋਟ ਦੁੰਨੇ ਵਾਲਾ ਮੁੰਡਾ ਇਹਨਾਂ ਨੇ ਕੁੱਟਿਆ ਸੀ ਨਾ, ਉਹਦੀ ਮੈਂ ਤੁਹਾਨੂੰ ਇੱਥੇ ਸੁਣਾ ਵੀ ਦਿੰਨਾ। ਉਹਨੇ ਕਿ ਦੱਸਿਆ, ਕਹਿੰਦਾ ਮੇਰੇ ਕੋਲ ਪਹਿਲਾਂ 90,000 ਰੁਪਈਆ ਮੰਗਿਆ।
ਕਿਹਨੇ?
ਮਹਿਰੋਂ ਨੇ।
ਅੱਛਾ।
90,000 ਰੁਪਈਆ। ਵੀ ਤੂੰ ਪੈਸੇ ਮੰਗਦਾ ਸੀ ਉਹਦੇ ਕੋਲੋਂ।
ਨਹੀਂ, ਕਿਸ ਚੀਜ਼ ਦੇ ਪੈਸੇ? ਐਕਸਟੋਰਸ਼ਨ ਮਨੀ ਹੈ, ਬਲੈਕਮੇਲਿੰਗ ਹੈ, ਕੀ ਹੈ?
Blackmailing, blackmailing, blackmailing.
ਕੋਟ ਦੁੰਨੇ ਵਾਲਾ ਮੁੰਡਾ ਕੰਮ ਕੀ ਕਰਦਾ?
ਉਹ ਕੋਈ ਇਦਾਂ ਦੀਆਂ, ਉਹਨਾਂ ਦਾ ਵੀ ਕੰਟੈਕਟ ਕੋਈ ਇਦਾਂ ਦਾ ਹੀ ਸੀਗਾ, ਕੋਈ ਵੀਡੀਓ ਬੂੜੂਆਂ ਜਿਹੀਆਂ ਬਣਾਉਂਦਾ ਸੀ ਉਹ। ਤੇ ਉਹ ਤੋਂ ਬਾਅਦ ਚ ਜਦੋਂ ਉਹਨੇ ਪੈਸੇ ਦੇਣ ਤੋਂ ਮਨਾ ਕਰਤਾ ਤੇ ਇਹਨਾਂ ਨੇ ਉਹਨੂੰ ਕੁੱਟਿਆ 6 ਮਹੀਨੇ ਬਾਅਦ। ਆ ਮੈਂ ਤੁਹਾਨੂੰ ਇੱਥੇ ਸੁਣਾ ਦਿੰਦਾ।
ਹੂੰ।
2019 ਦੇ ਵਿੱਚ ਜਿਹੜਾ ਸਾਡਾ ਰੌਲਾ ਪਿਆ ਸੀਗਾ ਇੱਕ ਵਾਰੀ।
ਚੁੱਪ ਕਰ ਜਾਓ ਬਾਈ, ਸਾਰੇ ਚੁੱਪ ਕਰ ਜਾਓ।
ਚੁੱਪ ਚੁੱਪ। 2019 ਦੇ ਵਿੱਚ ਰੌਲਾ ਪਿਆ ਸੀਗਾ, ਉਦੋਂ ਅਸੀਂ ਪਹਿਲਾਂ ਸਟਾਰਟ ਵੀਡੀਓ ਦਾ ਕੰਮ ਸਟਾਰਟ ਕਰਿਆ ਸੀਗਾ। ਉਦੋਂ ਇਹਨੂੰ ਅਸੀਂ 90,000 ਰੁਪਇਆ ਦੇ ਕੇ ਟਿਕਾਇਆ ਸੀਗਾ, 90,000 ਰੁਪਇਆ ਲਿੱਤਾ ਸੀ ਇਹਨੇ। ਹੁਣ ਵੀ ਯਾਰ ਰੁਪਈਏ ਮੰਗਦਾ ਸੀ ਮੈਥੋਂ, ਮੈਨੂੰ Facebook Instagram ਤੇ ਮੈਸੇਜ ਕਰਦਾ ਸੀਗਾ ਅੰਮ੍ਰਿਤਪਾਲ ਸਿੰਘ ਜਿਹੜਾ ਵੀ ਮੈਨੂੰ ਪੈਸੇ ਦੇ, ਨਹੀਂ ਤੇਰੇ ਤੇ ਪਰਚਾ ਕਰਾਵਾਂਗੇ। ਇਹਨਾਂ ਨੇ ਐਪਲੀਕੇਸ਼ਨ ਦਿੱਤੀ, ਥਾਣੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਕਿਉਂਕਿ
ਅੱਛਾ, ਇਹ ਮੁੰਡਾ ਕਹਿ ਰਿਹਾ।
ਹਾਂ, ਜਿਹਨੂੰ ਇਹਨੇ ਕੁੱਟਿਆ ਸੀ ਘਰੇ ਜਾ ਕੇ 6 ਮਹੀਨੇ ਪਹਿਲਾਂ, ਤੇ ਉਹਦੇ ਪਿੱਛੇ ਘੁੰਮਦਾ ਰਿਹਾ, ਪੈਸੇ ਪੂਸੇ ਲੈ, ਉਹਨੇ 90,000 ਰੁਪਇਆ ਲੈ ਲਿਆ, ਲੈ ਕੇ ਉਹਦੇ ਕੋਲ ਹੋਰ ਮੰਗੇ। ਫਿਰ 6 ਮਹੀਨੇ ਦਾ ਵਕਫਾ ਪਾ ਕੇ ਜਦੋਂ ਉਹਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਤੇ ਇਹਨਾਂ ਨੇ ਪਿੰਡ ਦੇ ਬਾਹਰ ਜਾ ਕੇ ਉਹਨੂੰ ਕੁੱਟਿਆ। ਫਿਰ ਉਹਨਾਂ ਨੇ ਇਕੱਠ ਮੱਠ ਕੀਤਾ ਸਾਰਾ, ਕੋਟ ਦੋਨੇ ਪੂਰਾ ਪਿੰਡ ਉਹਦੇ ਨਾਲ ਸਹਿਮਤ ਸੀ। ਉਹਨਾਂ ਨੇ ਫਿਰ ਭਾਨਾ ਸਿੱਧੂ ਵੀ ਨਾਲ ਆ, ਵੀਡੀਓ ਵਿੱਚ ਆ, ਤੁਸੀਂ ਮੈਂ ਤੁਹਾਨੂੰ ਦੇ ਦੂੰਗਾ।
ਭਾਨਾ ਸਿੱਧੂ ਕਿਹਦੇ ਨਾਲ ਸੀ ਇਸ ਮਾਮਲੇ 'ਚ?
ਭਾਨਾ ਸਿੱਧੂ ਉਹਦੇ ਨਾਲ ਖਲੋਤਾ, ਕੋਟ ਦੋਨੇ ਨਾਲ ਖਲੋਤਾ।
ਅੱਛਾ, ਤੇ ਮਤਲਬ ਕੀ ਮਹਿਰੋਂ ਦਾ ਕੰਮ ਹੀ ਇਹੀ ਹੈ, ਧੰਦਾ ਕਹਿ ਸਕਦੇ ਆ ਇਹ?
ਠੀਕ ਆ। ਧੰਦਾ ਹੀ ਆ ਫਿਰ, ਹੋਰ ਕੀ ਕਹਿ ਸਕਦੇ ਆਪਾਂ? ਧੰਦਾ ਨਹੀਂ ਤਾਂ ਆਪਾਂ ਹੋਰ ਕੀ ਕਹਾਂਗੇ?
ਨਹੀਂ, ਪਰ ਇਹ ਕਿੱਡੀ ਕੁ ਵੱਡੀ ਬਣ ਗਈ ਸੀ ਸਟਾਰ ਇਸ ਲਾਈਨ ਦੀ, ਆਪਾਂ ਕਹੀਏ ਅਸ਼ਲੀਲ ਕੰਟੈਂਟ ਵਾਲੀ ਦੀ, ਲੱਗਿਆ ਜਾਂ ਤਾਂ ਕਿ ਇਸ ਤੋਂ ਪੈਸੇ ਮੰਗੇ ਹੋਣੇ, ਕੀ ਮੰਗੇ ਹੋਣੇ ਕੋਈ?
ਦੇਖੋ, ਗੱਲ ਇਦਾਂ ਆ ਵੀ Punjab ਦੇ ਵਿੱਚ 4 ਕਰੋੜ ਦੇ ਲਗਭਗ ਜਨਤਾ ਆ, ਉਹਦੇ 4 ਲੱਖ ਫਾਲੋਅਰ ਸੀ। ਹੁਣ ਸਮਾਜ ਦੇ ਵਿੱਚ ਚੰਗੇ ਵੀ ਬੰਦੇ ਹੁੰਦੇ, ਮਾੜੇ ਵੀ ਹੁੰਦੇ ਆ। ਕੋਈ ਕਿਸੇ ਤੇ ਹੁਣ ਜਿਹੜਾ ਸੋਸ਼ਲ ਨੈਟਵਰਕ ਆ ਉਹ ਸਾਰਾ ਭਰਿਆ ਪਿਆ। ਕੋਈ ਕਿਸੇ ਤਰ੍ਹਾਂ ਦੀ ਫਿਲਮ ਆ, ਕੋਈ ਕਿਸੇ ਤਰ੍ਹਾਂ ਦੀ ਫਿਲਮ ਆ। ਕੱਲੀ ਕੰਚਨ ਕੁਮਾਰੀ ਜਿਹੜੀ ਉਹ ਤਾਂ ਨਹੀਂ ਸੀ ਨਾ ਬਣਾਉਂਦੀ ਫਿਲਮਾਂ, ਤੇ ਹੋਰ ਵੀ ਕਈ ਬਣਾਉਂਦੇ ਆ। ਆ ਮਜ਼ਾਕੀਆ ਹਾਠੇ ਠੱਠੇ ਵਾਲੀਆਂ ਬੋਲੀਆਂ ਬਹੁਤ ਆ, ਜਿਹਨੂੰ ਆਪਾਂ ਠਰਕੀ ਟਾਈਪ ਕਹਿ ਦਿੰਨੇ ਆ, ਉਹਦੇ ਬੋਲੀਆਂ ਹੋਰ ਬਹੁਤ ਆ, ਜਿੱਦਾਂ ਦਾ ਉਹਦਾ ਕੰਟੈਕਟ ਸੀਗਾ। ਜਾਂ ਤੇ ਸਵਾਲ ਤੇ ਤਾਂ ਸੀ ਨਾ ਵੀ ਜੇ ਅੰਮ੍ਰਿਤਪਾਲ ਉਹਨੂੰ ਰੋਕਣਾ ਚਾਹੁੰਦਾ ਤੇ ਉਹਦੇ ਤੇ ਐਪਲੀਕੇਸ਼ਨ ਦੇ ਕੇ ਤੇ ਉਹਦੇ ਪੇਜ ਬੰਦ ਕਰਾਉਂਦਾ। ਠੀਕ ਆ ਨਾ ਜੀ?
ਨਾ ਕਾਨੂੰਨੀ ਕਾਰਵਾਈ ਕਰਦਾ।
ਕਾਰਵਾਈ ਕੋਈ ਉੱਤੇ ਕਾਨੂੰਨੀ ਕਾਰਵਾਈ ਨਹੀਂ ਹੋਈ। ਸਿਰਫ ਉਹਨੂੰ ਪਹਿਲਾਂ 2022 ਦੇ ਵਿੱਚ ਉਹਨੂੰ ਪਹਿਲਾਂ ਭੈਣ ਭੈਣ ਕਹਿ ਕੇ ਸਮਝਾਇਆ ਜਾਂਦਾ, ਮੁੜ ਕੇ ਫਿਰ ਉਹਨੂੰ ਭਰੋਸੇ 'ਚ ਲਿਆ ਜਾਂਦਾ, ਲੈ ਕੇ ਉਹਦਾ ਜੋ ਵੀ ਉਹ ਪੁਲਿਸ ਨੇ ਦੱਸਿਆ ਤੁਹਾਨੂੰ ਕਰਕੇ, ਤੇ ਮੁੜ ਕੇ ਆਪ ਉਹ ਭੱਜ ਜਾਂਦਾ।
ਮਹਿਰੋਂ ਦੇ ਤੇ ਆਪਣਾ ਇਹਦੇ ਕਮਲ ਕੌਰ ਦੇ ਕੋਈ ਮੋਬਾਈਲ ਦਾ ਰਾਜ਼ ਹੈ, ਕੋਈ ਪਾਸਵਰਡ ਦਾ ਰਾਜ਼ ਹੈ, ਉਹ ਕੀ ਗੱਲ ਹੈ?
ਦੇਖੋ, ਮੈਂ ਹੁਣ ਤੁਹਾਨੂੰ ਗੱਲ ਦੱਸਦਾ। ਦੇਖੋ, ਇਹ ਤੇ ਸਾਰੇ ਆਪਾਂ ਜਾਣਦੇ ਆ ਨਾ, ਜਦੋਂ ਹੁਣ ਆਪਾਂ ਕਿਸੇ ਬੰਦੇ ਨੂੰ ਮਾਰਨਾ ਤੇ ਆਪਾਂ ਸਿੱਧਾ ਜਾ ਕੇ ਮਾਰ ਕੇ ਮੁੜ ਆਵਾਂਗੇ।
ਇਹ ਬੰਦੇ ਆ, ਉਹ ਜਨਾਨੀ ਆ, ਉਹ ਇਕੱਲੀ ਆ। ਜੇ ਇਹਨਾਂ ਪਹਿਲੀ ਗੱਲ ਇਹ ਘਰੋਂ ਲੈਣ ਗਏ ਆ, ਘਰੇ ਵੀ ਮਾਰ ਸਕਦੇ ਸੀ ਜੇ ਮਾਰਨਾ ਹੀ ਸੀ।
ਬੁਲਾ ਕੇ ਲਿਆਏ ਆ।
ਹਾਂ, ਬੁਲਾ ਕੇ ਲਿਆਏ ਆ। ਜੇ ਮਾਰਨਾ ਸੀ ਘਰੇ ਵੀ ਮਾਰ ਸਕਦੇ ਸੀ, ਕਿਉਂਕਿ ਘਰੇ ਤਾਂ ਉਦੋਂ ਵੀ ਪਤਾ ਲੱਗ ਗਿਆ ਸੀ ਵੀ ਉਹਨੇ ਕਹਿਤਾ ਸੀ ਵੀ ਮੈਂ ਅੰਮ੍ਰਿਤਪਾਲ ਦੇ ਨਾਲ ਜਾ ਰਹੀ ਹਾਂ, ਕੋ ਬਠਿੰਡੇ ਪ੍ਰਮੋਸ਼ਨ ਕਰਨੀ ਹੈ। ਮਾਂ ਨੂੰ ਤੇ ਪਤਾ ਸੀ, ਜਦੋਂ ਮਾਂ ਨਾਲ ਸੰਪਰਕ ਹੋਣੋਂ ਹਟ ਗਿਆ, ਪਤਾ ਤੇ ਬਾਅਦ ਚ ਹੀ ਲੱਗਾ ਨਾ ਫਿਰ ਉਹਦਾ ਕਤਲ ਹੋ ਗਿਆ। ਜੇ ਮਾਰਨਾ ਸੀ ਘਰ ਦੇ ਬਾਹਰ ਵੀ ਲਿਆ ਕੇ ਮਾਰ ਸਕਦੇ ਸੀ। ਉਹਨੂੰ ਗੱਡੀ 'ਚ ਬੈਠ ਕੇ ਕਿਉਂ ਘੁਮਾਉਂਦੇ ਰਹੇ? ਲੁਧਿਆਣੇ ਤੋਂ ਬਠਿੰਡੇ ਦੀ ਬਾਟ ਬਹੁਤ ਆ। ਠੀਕ ਆ ਜੀ, ਫਿਰ ਉਹਦੀ ਗੱਡੀ ਠੀਕ ਕਰਾਈ ਇਹਨਾਂ ਨੇ ਉੱਥੇ, ਗੱਡੀ ਠੀਕ ਗੈਰੇਜ ਤੇ ਲੱਗੀ ਰਹੀ, 12 ਵੱਜ ਕੇ, 1 ਵੱਜ ਕੇ, 1 ਵੱਜ ਗਿਆ। ਫਿਰ ਮੁੜ ਕੇ ਅੰਮ੍ਰਿਤਪਾਲ ਮਹਿਰੋਂ ਉਹਦੀ ਗੱਡੀ ਚਲਾਉਣ ਲੱਗ ਪਿਆ, ਜੋ ਉਹਦੇ ਸਾਥੀ ਦੱਸ ਰਹੇ ਆ ਨਾ। ਅੰਮ੍ਰਿਤਪਾਲ ਫਿਰ ਜੋ ਉਹਦੇ ਕੋਲੋਂ ਪਹਿਲਾਂ ਉਹਦੇ ਪਾਸਵਰਡ ਮੰਗੇ, ਫੋਨ ਖੋਏ, ਉਹਨੇ ਪਾਸਵਰਡ ਨਹੀਂ ਦਿੱਤੇ ਇਹਨਾਂ ਨੇ, ਫਿਰ ਉਹਨਾਂ ਨੇ ਧੱਕਾ ਮੁੱਕੀ ਕੀਤੀ। ਧੱਕਾ ਮੁੱਕੀ ਕਰਨ ਤੋਂ ਬਾਅਦ ਚ ਫਿਰ ਜਦੋਂ ਉਹਦੇ ਕੋਲ ਪਾਸਵਰਡ ਲੈ ਲਿਆ, ਸਾਰਾ ਕੁਝ ਲੈ ਲਿਆ, ਤੇ ਫਿਰ ਉਹ ਆਪਣੇ ਸਾਥੀਆਂ ਨੂੰ ਕਹਿੰਦਾ ਵੀ ਇਹਨੂੰ ਮਾਰ ਦਿਓ, ਇਹਦਾ ਗਲਾ ਘੁੱਟ ਦਿਓ, ਆਹ ਜਿਹੜਾ ਹਜੂਰੀਆ ਪਰਨਾ ਇਹਦੇ ਨਾਲ, ਤੇ ਗਲਾ ਘੁੱਟ ਕੇ ਉਹਦੀ ਕਰ ਦਿੱਤੀ ਹੱਤਿਆ। ਹੁਣ ਸਵਾਲ ਇੱਥੇ ਇਹ ਉੱਠਦਾ ਆ, ਮੇਰਾ ਸਾਰਿਆਂ ਵੀਰਾਂ ਭੈਣਾਂ ਨੂੰ ਇਹ ਬੇਨਤੀ ਆ ਵੀ ਮੇਰਾ ਸਵਾਲ ਇਹ ਆ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿੱਤਾ ਜਾਵੇ ਵੀ ਇਹਨੇ ਫੋਨ ਹੀ ਉਹਦੇ ਕਿਉਂ ਲਏ? ਇਹਦਾ ਮਤਲਬ ਵਿੱਚ ਕੁਝ ਸੀ ਉਹਦੇ?
ਰਾਜ ਹੈ ਫੋਨਾਂ ਕਤਲ ਦੀ ਵਜ੍ਹਾ ਫੋਨਾਂ ਦੇ ਵਿੱਚ ਹੈ।
ਕੋਈ ਨਾ ਕੋਈ ਰਾਜ ਹੈ ਉਹਦੇ ਵਿੱਚ। ਕਤਲ ਦੀ ਵਜ੍ਹਾ ਫੋਨਾਂ ਦੇ ਵਿੱਚ ਆ। ਫਿਰ ਉਹ ਫੋਨ ਇਹਦੇ ਕੋਲ ਆ। ਮੈਂ ਤੁਹਾਨੂੰ ਪੁਲਿਸ ਕੋਲ ਫੋਨ ਨਹੀਂ ਪਹੁੰਚੇ।
ਪੁਲਿਸ ਕੋਲ ਨਹੀਂ ਪਹੁੰਚੇ ਫੋਨ ਵਾਲੇ?
ਆ ਇੱਕ ਚੈਨਲ ਇੱਕ ਚੈਨਲ ਦੇ ਉੱਤੇ ਇਹਨੇ ਅੰਮ੍ਰਿਤਪਾਲ ਨੇ ਕਬੂਲ ਕੀਤਾ।
ਦੇ ਕੋਲ ਹੈ।
ਠੀਕ ਆ ਜੀ, ਮੈਂ ਤੁਹਾਨੂੰ ਸੁਣਾ ਦਿੰਦਾ।
ਤੇਰੇ ਪਰਿਵਾਰ ਦਾ ਦੱਸਾਂਗੇ, ਨੈਟ ਬੰਦ ਕਰ ਦੇ। ਤੇ ਇਹ
जब आदमी ने देखा
ਸਮਝੌਤਾ ਨਹੀਂ ਕੀਤਾ ਇਸ ਗੱਲ ਨੂੰ ਲੈ ਕੇ ਵੀ ਨਹੀਂ, ਕਿਉਂ ਉੱਥੋਂ ਕਮਾਈ ਵੱਧ ਹੁੰਦੀ ਆ। ਤੇ ਹੁਣ ਇਹਨੇ ਕਮਲ ਨੂੰ ਵੀ ਇਹ ਗੱਲ ਸਮਝਾਈ ਸੀ ਵੀ ਨਹੀਂ, ਉਹ ਮੰਨੇ ਨਹੀਂ। ਉਹ ਕਹਿੰਦੀ ਮੈਨੂੰ ਨੈਟ ਤੋਂ ਕਮਾਈ ਵੱਧ ਹੁੰਦੀ ਆ, ਲੈ ਢੂਏ 'ਚ ਲੈ ਲਓ ਹੁਣ ਨੈਟ ਤੇ ਨੈਟ ਦੀ ਕਮਾਈ। ਆਹ ਜਿਹੜੇ ਪੇਜ ਪੂਜ ਜੇ ਸੀ ਹੁਣ ਮੇਰੇ ਕੋਲੇ ਆ।
ਅੱਛਾ, ਇਹਦੇ ਕਮਲ ਦੇ ਤੁਹਾਡੇ ਕੋਲੇ ਨੇ ਪੇਜ ਹੁਣ?
ਚਲੋ ਲੱਗ ਜੂ ਪਤਾ ਬਈ, ਪੈ ਜਾਣਗੀਆਂ ਪੋਸਟਾਂ ਉਹਨਾਂ ਤੋਂ ਵੀ।
ਅੱਛਾ, ਮੈਂ ਇੱਕ ਚੀਜ਼ ਹੋਰ ਇਹ ਜਾਣਨੀ ਚਾਹੁੰਦਾ, ਤੁਸੀਂ ਇਸ ਵੇਲੇ ਅੰਡਰਗਰਾਉਂਡ ਹੋ?
ਨਹੀਂ, ਸ਼ਰੇਆਮ ਹੀ ਆ ਬਾਈ ਜੀ ਮੈਂ।
ਨਹੀਂ, ਕਿਉਂਕਿ ਤੁਹਾਡਾ ਨਾਮ ਆ ਗਿਆ, ਪੁਲਿਸ ਤੁਹਾਨੂੰ ਅਰੈਸਟ ਕਰੂਗੀ, ਪੁਲਿਸ ਤੁਹਾਨੂੰ ਲੱਭ ਰਹੀ ਹੋ, ਤੁਸੀਂ ਕਹਿ ਰਹੇ ਹੋ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹ ਗੱਲ ਤੇ ਹੋ ਗਈ ਅਲੱਗ, ਇਹਦੇ ਵਿੱਚ ਉਹ ਆਪ ਮੰਨਿਆ।
ਨਹੀਂ, ਐਕਸੈਸ ਲੈ ਕੇ ਇਹਨੂੰ ਕੀ ਫਾਇਦਾ?
ਫਾਇਦਾ ਇਹਦਾ ਡਾਟਾ ਹੋਊਗਾ ਉਹਦੇ ਵਿੱਚ, ਫੋਨ ਦੇ ਵਿੱਚ ਕੋਈ ਨਾ ਕੋਈ ਗੱਲ ਤੇ ਹੈਗੀ ਆ ਨਾ, ਜੇ ਉਹਦੇ ਨਾਲ ਗੱਲ ਕਰਦਾ ਸੀ, ਜਾਂ ਇਹ ਵੀ ਹੋ ਸਕਦਾ ਇਹ ਤੇ ਪੁਲਿਸ ਜਾਂਚ ਕਰੇ ਨਾ ਵੀ ਅੰਮ੍ਰਿਤਪਾਲ ਤੋਂ ਇਹ ਕੰਮ ਕਰਵਾਇਆ ਗਿਆ, ਪਿੱਛੇ ਕੋਈ ਹੋਰ ਬੰਦਾ ਹੋਵੇ ਵੀ ਠੀਕ ਆ ਵੀ ਤੂੰ ਤੇਰੇ ਤੇ ਗੱਲ ਨਹੀਂ ਆਉਣੀ, ਬਾਣੇ ਵਾਲਾ ਕਰਕੇ ਤੇਰਾ ਬਚਾਅ ਹੋ ਜੂ। ਠੀਕ ਆ ਨਾ ਜੀ, ਤੇ ਤੂੰ ਆਹ ਚੱਕ ਤੇ ਇਹਦਾ ਆਹ ਕੰਮ ਕਰ ਦੇ। ਜੇ ਮਾਰਨਾ ਹੀ ਸੀ ਫਿਰ ਇਹਨਾਂ ਨੇ ਫੋਨ ਉਹਦੇ ਕਿਉਂ ਲੈ ਕੇ ਭੱਜੇ? ਆਹ ਤਾਂ ਕਲੀਅਰ ਹੋ ਗਿਆ ਨਾ ਫੋਨ ਉਹਦੇ ਕੋਲ।
ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਦੀਪੀ ਲੂਥਰਾ ਨੂੰ ਵੀ ਇਹਨਾਂ ਨੇ 2000 ਰੁਪਏ ਦੇ ਕੇ ਆਪਣੇ ਕੋਲ ਬੁਲਾਇਆ, 15,000 ਲਿਆ ਫਿਰ ਉਸ ਤੋਂ?
ਦੇਖੋ, ਮੈਂ ਤੁਹਾਨੂੰ ਦੱਸਦਾ, ਜਿਹੜੀ ਉਹ ਕੁੜੀ ਦੀ ਗੱਲ ਕਰਦੇ ਆ ਨਾ, ਉਹਨੂੰ ਇਹ ਬੁਲਾਉਂਦੇ ਕਿੱਦਾਂ? ਭੱਚੇ 'ਚ ਲੈ ਕੇ ਜਿੱਦਾਂ ਬੰਦੇ ਨੂੰ, ਉਹਨੂੰ ਇਹਨਾਂ ਨੇ 2000 ਰੁਪਈਆ ਦਿੱਤਾ ਵੀ ਤੂੰ ਪ੍ਰਮੋਸ਼ਨ ਕਰਨੀ ਆ, ਆ ਜਾ। ਮਹਿਰੋਂ ਆਪ ਨਹੀਂ ਅੱਗੇ ਹੋਇਆ।
ਸਾਈ ਦੇਤੀ।
ਹਾਂ, ਸਾਈ ਦੇਤੀ, ਆਪ ਨਹੀਂ ਅੱਗੇ ਹੁੰਦਾ, ਕਿਸੇ ਥਰਡ ਪਰਸਨ ਤੋਂ ਕਰਵਾ ਕੇ ਸੱਦ ਕੇ ਮੁੜ ਕੇ ਉਹਨਾਂ ਦਾ ਉੱਥੇ ਆਨਲਾਈਨ ਕੈਮਰਾ ਚੱਲਦਾ ਸਾਰਾ ਕੁਝ, ਅਗਲੇ ਨੂੰ ਰੱਜ ਕੇ ਜਲੀਲ ਕੀਤਾ ਜਾਂਦਾ।
ਠੀਕ ਹੈ।
ਜਲੀਲ ਕਰਕੇ ਤਾਂ ਮੁੜ ਕੇ ਉਹਨੂੰ ਫਿਰ ਛੱਡਿਆ ਵੀ ਪੈਸੇ ਲੈ ਕੇ ਜਾਂਦਾ।
ਸਿਰਫ 15,000 ਰੁਪਏ?
ਸਿਰਫ 15,000 ਰੁਪਏ।
ਇਹ ਕਿੱਡੀ ਕੁ ਵੱਡੀ ਰਕਮ ਹੋਈ?
ਬਸ ਵੀ ਹੋਰ ਉੱਥੇ ਕੀ ਆ, ਇਦਾਂ ਦੇ ਗੁੰਡਿਆਂ ਨੂੰ ਕੀ ਚਾਹੀਦਾ ਹੁੰਦਾ? ਹੋਰ ਕੋਈ ਖਾਣ ਪੀਣ ਹੀ ਹੁੰਦਾ, ਹੋਰ ਕੀ ਹੁੰਦਾ? ਹੋਰ ਉਹ ਕਰੋੜਾਂ ਰੁਪਏ ਥੋੜ੍ਹਾ ਦੇ ਦੇਣਗੇ ਕਿਤੇ, ਕਿੰਨੀ ਕੁ ਨੈੱਟ ਤੋਂ ਕਮਾਈ ਹੋ ਜਾਂਦੀ ਹੈ।
ਜਾਂ ਅਗਲੇ ਲੈ ਕੇ ਆਈਆਂ ਮੇਰੇ ਕੋਲ ਤਾਂ
ਸਾਰਿਆਂ ਨੂੰ ਪਤਾ ਹੀ ਬਸ ਇਹੀ ਹੋਊਗਾ, ਅਗਲਾ ਮਿੰਨਤ ਤਰਲਾ ਹੀ ਕਰਦਾ। ਹੁਣ ਜਦੋਂ ਬੰਦਾ ਫਸਿਆ ਹੋਵੇ ਫਿਰ ਮਿੰਨਤ ਤਰਲਾ ਹੀ ਆ।
ਪਰ ਨਹੀਂ, ਇਹ ਮਤਲਬ ਬਾਣੇ ਦੇ ਵਿੱਚ ਆ ਕੇ ਜਿਹੇ ਕੰਮ ਹੋ ਰਹੇ ਨੇ।
ਦੇਖੋ, ਇਹ ਸੋਚਣਾ ਤੇ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਹੀ ਪਊਗਾ। ਇਹ ਮਹਿਰੋਂ ਦਾ ਪਹਿਲਾ ਕੇਸ ਨਹੀਂ ਹੈਗਾ, ਮਹਿਰੋਂ ਨੇ ਬਹੁਤ ਕੰਮ ਇਦਾਂ ਦੇ ਆ ਜੇ ਮੈਂ ਤੁਹਾਨੂੰ ਗਿਣਾ ਸਕਦਾ।
ਦੱਸੋ।
ਆ ਜਦੋਂ ਤੁਹਾਨੂੰ ਯਾਦ ਹੋਊਗਾ ਅਨੰਦਪੁਰ ਸਾਹਿਬ ਤਖਤ ਸਾਹਿਬ ਤੇ ਬੇਅਦਬੀ ਹੋਈ ਸੀ, ਉਹਨੇ ਕੋਈ ਮੇਰਾ ਸਿਗਰਟ ਪੀ ਕੇ ਤੇ ਬੰਦੇ ਨੇ ਸਿੱਟਣ ਦੀ ਕੋਸ਼ਿਸ਼ ਕੀਤੀ ਸੀ ਤੇ ਐਸਜੀਪੀਸੀ ਦੇ ਮੁਲਾਜ਼ਮਾਂ ਨੇ ਫੜ ਲਿਆ ਸੀ। ਇੱਕ ਤੇ ਕੋਟ ਦੁੰਨੇ ਵਾਲਾ ਹੋ ਗਿਆ, ਇੱਕ ਤੁਹਾਨੂੰ ਮੈਂ ਇਹਦੀ ਰੀਸੈਂਟ ਦੱਸ ਦਿੰਦਾ। ਉੱਥੇ ਗੱਲ ਕੀ ਹੋਈ ਵੀ ਇਹਨਾਂ ਨੇ ਬੰਦਾ ਫੜਿਆ, ਫੜ ਕੇ ਪੁਲਿਸ ਨੂੰ ਦੇ ਦਿੱਤਾ। ਉਦਾਂ ਦੇ ਕਹਿੰਦਾ ਮੈਂ ਸੋਧਾ ਲਾ ਦੇਣਾ ਬੇਅਦਬੀ ਵਾਲਿਆਂ ਨੂੰ, ਮੈਂ ਇਹ ਕਰ ਦੇਣਾ, ਫਿਰ ਉਹਦਾ ਸੋਧਾ ਕਿਉਂ ਨਹੀਂ ਲੱਗਾ ਉੱਥੇ? ਪਹਿਲਾ ਸਵਾਲ ਤੇ ਮੇਰਾ ਇਹੀ ਆ। ਫਿਰ ਜੀ 4 ਦਿਨ ਇਹ ਬੇਵਕੂਫ ਬਣਾਉਂਦਾ ਰਿਹਾ ਉੱਥੇ ਸੰਗਤ ਨੂੰ, ਜੀ ਬੰਦਾ ਸਾਡੇ ਕੋਲ ਆ, ਬੰਦਾ ਪੁਲਿਸ ਦੀ ਕਸਟਡੀ 'ਚ ਨਹੀਂ, ਬੰਦਾ ਸਮਝ ਲਓ ਮੇਰੀ ਕਸਟਡੀ 'ਚ ਆ, ਅਸੀਂ ਉਹਦੇ ਕੋਲੋਂ ਕਢਵਾ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। 4-5 ਦਿਨ ਜਦੋਂ ਚੱਲਦਾ ਰਿਹਾ ਨਾ, ਫਿਰ ਜਦੋਂ ਜਥੇਬੰਦੀਆਂ ਉੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਵੀ ਭਾਈ ਇਹ ਬੰਨੇ ਕੰਢੇ ਸਿਰੇ ਕੋਈ ਗੱਲ ਨਹੀਂ ਲੱਗ ਰਹੀ। ਇਹਨੂੰ ਜਦੋਂ ਪੁੱਛਿਆ ਗਿਆ, ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਗਏ ਉੱਥੇ, ਉਹਨਾਂ ਨੇ ਕਿਹਾ, ਕਹਿੰਦੇ ਆਹ ਦੇਖੋ ਮਹਾਂਪੁਰਸ਼ ਤਾਂ ਕਹਿੰਦੇ ਆਪ ਇੰਟਰੋਗੇਟ ਕਰਦੇ, ਵੀਡੀਓ ਪਈਆਂ ਨੈੱਟ ਤੇ। ਇਹਨੂੰ ਫਿਰ ਗੱਲ ਜੀ ਨਹੀਂ ਆਈ। ਬਾਅਦ ਚ ਪਤਾ ਲੱਗਾ ਵੀ ਉਹਨਾਂ ਨੇ ਤਾਂ ਫੋਰਚੂਨਰ ਇਹਨੂੰ ਪਹਿਲਾਂ ਹੀ ਦੇ ਦਿੱਤੀ ਸੀ
ਬੇਅਦਬੀ ਕਰਨ ਵਾਲਿਆਂ ਨੇ।
ਬੇਅਦਬੀ ਕਰਨ ਵਾਲਿਆਂ ਨੇ, ਵੀ ਤੂੰ ਬੰਦੇ ਨੂੰ ਕਹਿਣਾ ਕੁਛ ਨਹੀਂ।
ਅੱਛਾ।
ਠੀਕ ਆ ਨਾ? ਉਹਨਾਂ ਕੋਲ ਪਹਿਲਾਂ ਮੁੜ ਕੇ ਫਿਰ ਸੰਗਤ ਨੇ ਇਹਨੂੰ ਭਜਾਇਆ ਸੀ, ਉਹ ਵੀਡੀਓ ਵੀ ਆਉਂਦੀ ਆ। ਮੂਹਰੇ ਸਿੰਘ ਦੇ ਪਿੱਛੇ ਪਿੱਛੇ ਸੀ ਵੀ ਆ ਭਾਈ ਜਵਾਬ ਦੇ, ਠੀਕ ਆ ਨਾ, ਵੀ ਬੰਦੇ ਤੋਂ ਕੀ ਪੁੱਛਿਆ ਤੂੰ, ਕੀ ਦੱਸਿਆ, ਠੀਕ ਆ ਨਾ? ਇਹ ਉੱਥੇ ਖੁਦ ਕਹਿੰਦਾ ਰਿਹਾ ਵੀ ਬੰਦਾ ਪੁਲਿਸ ਦੀ ਕਸਟਡੀ 'ਚ ਨਹੀਂ, ਬੰਦਾ ਮੇਰੀ ਕਸਟਡੀ 'ਚ ਆ। ਵੀ ਦੱਸੋ ਇਹ ਡੀਸੀ ਲੱਗਾ, ਇਹਦੀ ਕਸਟਡੀ 'ਚ ਬੰਦਾ।
ਕਿੰਨਾ ਚਿਰ ਹੋ ਗਿਆ ਇਹਨੂੰ ਇਸ ਬਾਣੇ ਚ ਆਏ ਨੂੰ?
ਮੇਰਾ ਖਿਆਲ ਆ ਵੀ ਥੋੜਾ ਚਿਰ ਹੀ ਹੋਇਆ ਬਾਣੇ।
ਸਾਲ, 2 ਸਾਲ, 6 ਮਹੀਨੇ, 3 ਸਾਲ?
ਨਹੀਂ, 2-2.5 ਸਾਲ ਤੇ ਹੋ ਹੀ ਗਏ ਆ।
ਉਹ ਕਿੰਨੀ ਕੁ ਉਮਰ ਹੈ?
ਉਮਰ ਹੋਊਗੀ ਇਹਦੀ 25-26 ਸਾਲ, ਹੋਰ ਕਿਤੇ ਕਿੰਨੀ ਕੁ ਉਮਰ ਹੈ ਜੀ?
ਅੱਛਾ, ਇਹ ਤਾਂ ਸਭ ਜਾਣਦੇ ਨੇ ਕਿ ਮੁਸਲਮਾਨ ਆ, ਇਹ ਧਰਮ ਪਰਿਵਰਤਨ ਕਰਵਾ ਕੇ ਸਿੱਖ ਬਣੇ ਹੋਏ ਨੇ।
ਇਹ ਤਾਂ ਸਾਰਿਆਂ ਨੂੰ ਪਤਾ ਜੀ।
ਅੱਛਾ, ਤੇ ਕਿਹੜੇ ਜਥੇ ਵਿੱਚ ਰਿਹਾ, ਕਿਹੜੇ ਸਿੰਘਾਂ ਦੇ ਨਾਲ ਰਿਹਾ, ਕਿਹੜੇ?
ਦੇਖੋ ਜੀ, ਇਹਦੇ ਬਾਰੇ ਕੁਝ ਨਹੀਂ ਪਤਾ। ਜਦੋਂ ਇਹਨੂੰ ਪੁੱਛਦੇ ਆ, ਮੈਂ ਤੇ ਇਕੱਲਾ ਹੀ ਆ ਜੇ, ਮੈਂ ਤੇ ਇਹ ਉਹ ਆ, ਮੈਨੂੰ ਨਹੀਂ ਲੱਗਦਾ ਕਿਸੇ ਦਲ ਪੰਥ 'ਚ ਉਹਨੇ ਸੇਵਾ ਕੀਤੀ ਆ ਜਾਂ ਕਿਤੇ ਕੋਈ ਬਾਣੀ ਵੀ ਪੜ੍ਹੀ ਹੋਊਗੀ।
ਪਹਿਲਾਂ ਹਾਲਾਂਕਿ ਕਹਿੰਦੇ ਇੱਕ ਵਾਰ ਇਹਨੇ ਵੀਡੀਓ ਵੀ ਸ਼ਾਇਦ ਪਾਇਆ ਸੀ, ਕਹਿੰਦਾ ਮੈਂ ਤੋਂ ਮੁਸਲਮਾਨ ਤੋਂ ਕਨਵਰਟ ਹੋ ਕੇ ਇੱਧਰ ਧਰਮ ਬਦਲ ਕੇ ਇੱਧਰ ਆਇਆ, ਸਿੱਖ ਬਣਿਆ ਤੇ ਮੈਨੂੰ ਜਥੇਬੰਦੀਆਂ ਨਾਲ ਨਹੀਂ ਲਾਉਂਦੀਆਂ, ਮੈਨੂੰ ਪਸੰਦ ਨਹੀਂ ਕਰਦੀਆਂ। ਪਹਿਲਾਂ ਇਹੋ ਜਿਹੇ ਵੀ ਇਹ ਵੀਡੀਓ ਪਾਉਂਦਾ ਰਹਿੰਦਾ ਸੀ।
ਦੇਖੋ ਜੀ, ਗੱਲ ਇਹ ਆ ਵੀ ਜਥੇਬੰਦੀਆਂ ਦੇ ਨਾਲ ਤਾਂ ਲਾਉਣਗੀਆਂ ਨਾ ਜੇ ਕੋਈ ਚੰਗਾ ਕੰਮ ਕਰੇ। ਜਥੇਬੰਦੀਆਂ ਇਦਾਂ ਤੇ ਨਾਲ ਨਹੀਂ ਨਾ ਲਾਉਂਦੀਆਂ। ਜਥੇਬੰਦੀਆਂ ਦੇ ਵਿੱਚ ਰਹਿ ਕੇ ਸੇਵਾ ਕਰਨੀ ਪੈਂਦੀ ਹੈ। ਜਥੇਬੰਦੀਆਂ 'ਚ ਚੌਧਰਗਿਰੀ ਨਹੀਂ ਨਾ ਹੁੰਦੀ, ਗੁੰਡਾਗਰਦੀ ਨਹੀਂ ਨਾ ਕਰਨ ਦਿੰਦੇ। ਅਗਲੇ ਸਵੇਰ ਨੂੰ ਨਿਤਨੇਮ ਵੀ ਕਰਾਉਂਦੇ ਆ।
ਮੈਂ ਤੁਹਾਨੂੰ ਖੁੱਲ੍ਹ ਕੇ ਪੁੱਛਦਾ, ਕਿਤੇ ਇਹ ਕਹਾਣੀ ਤਾਂ ਨਹੀਂ ਕਿ ਮਹਿਰੋਂ ਤੇ ਆਪਣਾ ਇਹ ਕਮਲ ਕੌਰ ਪਹਿਲਾਂ ਮਿਲੇ ਵੇ ਹੋਣ, ਮਹਿਰੋਂ ਤੇ ਇਹ ਫੜ ਕੇ ਸ਼ਿਕਾਰ ਲੱਭਦੇ ਹੋਣ, ਕਮਲ ਕੌਰ ਬਲੈਕਮੇਲ ਕਰਦੀ ਹੋਵੇ, ਮਿਲ ਕੇ ਪੈਸੇ ਖਾਂਦੇ ਹੋਣ, ਕੋਈ ਏਦਾਂ
ਹੋ ਸਕਦਾ। ਦੇਖੋ, ਮੈਂ ਜਿਹੜੀ ਗੱਲ ਕਹਿਣਾ, ਦੇਖੋ ਮਰਵਾਹਾ ਸਾਹਿਬ,
ਅਸਲੀ ਕਹਾਣੀ ਕਿਤੇ ਇਹਨੂੰ ਰੂਪ ਦਿੱਤਾ ਜਾ ਰਿਹਾ ਕਿ ਸਿੱਖ ਕੌਮ ਦੀ ਬਦਨਾਮੀ ਸੀ ਇਹ।
ਦੇਖੋ, ਮੈਂ
ਅਸਲੀ ਕਹਾਣੀ ਕੋਈ ਇਹੋ ਜਿਹੀ ਤਾਂ ਨਹੀਂ, ਮੋਬਾਈਲ ਦੇ ਰਾਜ ਹੋਰ ਕੀ ਹੋਣਗੇ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਹਾਂ।
ਬੰਦਾ 2022 ਦੇ ਵਿੱਚ ਇਹਨੂੰ ਸਮਝਾਉਣ ਡਿਆ, ਇਹਦੇ ਨਾਲ ਉਹਨੂੰ ਕਹਿਣ ਡਿਆ ਵੀ ਤੂੰ ਆਹ ਕਰਦੇ ਭੈਣ ਭੈਣ, ਹਨਾ, ਇੱਕ ਸਾਲ 2 ਸਾਲ ਪਹਿਲਾਂ ਕਰਨ ਡਿਆ।
ਬਿਲਕੁਲ ਠੀਕ ਹੈ।
ਠੀਕ ਆ। ਉਸ ਤੋਂ ਬਾਅਦ ਚ ਉਸੇ ਬੰਦੇ ਉੱਤੇ ਕਮਲ ਕੌਰ ਯਕੀਨ ਕਰ ਰਹੀ ਹੈ।
ਭਰੋਸਾ ਹੋ ਗਿਆ।
ਭਰੋਸਾ ਹੋ ਗਿਆ, ਕਿਉਂ ਹੋ ਗਿਆ? ਇਹਦਾ ਮਤਲਬ ਫਿਰ ਕੋਈ ਨਾ ਕੋਈ ਗਾੜਸਾਂਟ ਹੈ। ਇਹ ਤੋਂ ਸਿੱਧ ਹੁੰਦਾ ਨਾ, ਜਦ ਬੰਦੇ ਨੂੰ ਸਾਨੂੰ ਪਤਾ ਵੀ ਤੇਰੀ ਉਸ ਮੈਨੂੰ ਪਤਾ ਮੇਰੀ ਉਸ ਬੰਦੇ ਨਾਲ ਲੱਗਦੀ ਹੈ, ਮੈਂ ਉਹਦੇ ਕੋਲ ਜਾਊਂਗਾ ਕਿਉਂ, ਉਹਨੂੰ ਘਰੇ ਕਿਉਂ ਵੜਨ ਦਊਂਗਾ,
ਗੱਲ ਹੀ ਕਿਉਂ ਕਰਾਂਗੇ, ਫੋਨ ਹੀ ਨਹੀਂ ਚੱਕਣਾ, ਹਾਂ,
ਗੱਲ ਹੀ ਕਿਉਂ ਕਰਾਂਗੇ, ਫੋਨ ਹੀ ਨਹੀਂ ਚੱਕਣਾ। ਜੇ ਤੈਨੂੰ ਉਹ ਤੰਗ ਪਰੇਸ਼ਾਨ ਕਰਦਾ, ਉਹਨੂੰ ਕੰਪਲੇਂਟ ਦੇਣੀ ਚਾਹੀਦੀ ਸੀ, ਉਹਨੇ ਕੁਝ ਵੀ ਨਹੀਂ ਕੀਤਾ। ਇਹਦਾ ਮਤਲਬ ਕਿਤੇ ਨਾ ਕਿਤੇ ਗਾੜਸਾਂਟ ਸੀ, ਤਦੇ ਉਹ ਭਰੋਸਾ ਕਰਕੇ ਤੁਰ ਪਈ, ਨਾਲ ਤੁਰ ਪਈ।
ਨਾਲ ਤੁਰ ਪਈ,
ਉਹ ਕੱਲੀ ਜਨਾਨੀ ਗਈ ਆ, ਭਰੋਸਾ ਕਰਕੇ ਗਈ ਆ। ਇਹ ਤੇ ਆਪਾਂ ਵੀ ਜਾਣਦੇ ਆ ਨਾ ਵੀ ਜਨਾਨੀ ਕੱਲੀ ਏਦਾਂ ਨਹੀਂ ਤੁਰਦੀ। ਜੇ ਰਾਤ ਬਰਾਤੇ ਵੀ ਕਿਤੇ ਲਿਫਟ ਲੈਣੀ ਹੋਵੇ ਨਾ, ਰੋਡ ਦੇ ਉੱਤੇ ਲੇਡੀਜ਼ ਖੜੀ, ਉਹ ਪਹਿਲਾਂ ਉਹ ਦੇਖਦੀ ਆ ਵੀ ਇਹ ਛੜੇ ਮਲੰਗ ਮੁੰਡੇ ਤਾਂ ਨਹੀਂ, ਇਹਨਾਂ ਨਾਲ ਕੋਈ ਲੇਡੀਜ਼ ਹੈ। ਲੇਡੀਜ਼ ਨੂੰ ਲੇਡੀਜ਼ ਦੇਖ ਕੇ ਨਾਲ ਬਹਿ ਜੂਗੀ, ਲਿਫਟ ਲੈ ਲੂਗੀ। ਠੀਕ ਆ ਨਾ ਜੀ? ਆਮ ਆਪਾਂ ਦੁਨੀਆ ਦੇ ਵਿੱਚ ਵੇਖਦੇ ਆ ਕੋਈ ਅੰਦਰ ਖਾਤੇ ਇਹਨਾਂ ਦੀ ਹਾਂ, ਅੰਦਰ ਖਾਤੇ 110%।
ਮਤਲਬ ਕੋਈ ਅੰਦਰ ਖਾਤੇ ਹੈ ਕਹਾਣੀ। ਤੇ ਮੁਖੌਟਾ ਪਹਿਨਾਇਆ ਜਾ ਰਿਹਾ ਸਿੱਖੀ ਦਾ, ਬਾਣੇ ਦਾ।
ਇਹ ਪੁਲਿਸ ਮੁਖੌਟਾ ਪਹਿਨਾਇਆ ਜਾ ਰਿਹਾ ਵੀ ਉਹ ਜੀ ਇਦਾਂ ਕਰਦੇ ਸੀ, ਅਸੀਂ ਤਾਂ ਮਾਰਤਾ ਸੀ, ਗੱਡੀ ਚਾੜਤੀ, ਅਸੀਂ ਇਹ ਕਰਤਾ ਸੀ, ਉਹ ਕਰਤਾ। ਸਿਰਫ ਇਹਨੂੰ ਧਰਮ ਦੀ ਆੜ ਦੇ ਵਿੱਚ ਲੁਕੋਇਆ ਜਾ ਰਿਹਾ।
ਔਰ ਮੈਂ ਕਹਿੰਦਾ ਇਹੋ ਜਿਹੀਆਂ 150 ਕੁੜੀਆਂ ਹੋਣਗੀਆਂ ਪਾਉਣ ਵਾਲੀਆਂ।
ਬਹੁਤ ਆ ਜੀ, ਬਹੁਤ ਆ।
ਹਾਂ, Punjabi ਬਹੁਤ ਹੋਣਗੀਆਂ।
ਦੇਖੋ ਜਿਹੜਾ ਉਹਦਾ ਦੇਖੋ, ਆ ਜਿਹੜੀ ਸੰਨੀ ਲਿਓਨੀ ਦੀ ਗੱਲ ਕਰਦੇ, ਉਹਦਾ ਅਸਲੀ ਨਾਂ ਸਾਰਿਆਂ ਨੂੰ ਪਤਾ, ਕਮਲਜੀਤ ਕੌਰ ਹੀ ਆ।
ਸਿੱਖ ਬਹੁਤ ਹੋਣਗੀਆਂ। ਕਰਮਜੀਤ ਕੌਰ।
ਕਰਮਜੀਤ ਕੌਰ ਮਲਹੋਤਰਾ, ਠੀਕ ਆ ਨਾ?
ਮਲਹੋਤਰਾ।
ਉਹ ਵੀ ਤੇ ਸਿੱਖਾਂ ਦੀ ਕੁੜੀ ਆ। ਬਹੁਤ ਸਾਰੀਆਂ ਕੁੜੀਆਂ ਇਦਾਂ ਦੀਆਂ ਆ। ਦੂਜੀ ਗੱਲ, ਉਹ ਜਿਹੜੀ ਗੱਲ ਕਰਦੇ ਆਪਾਂ ਹੁਣ Punjab ਦੀਆਂ, ਜਦੋਂ ਬੋਲੀਆਂ ਪੈਂਦੀਆਂ ਵਿਆਹਾਂ ਦੇ ਉੱਤੇ, ਉਹ ਅੱਜ ਕੱਲ ਦੀ ਨੌਜਵਾਨੀ ਨੇ ਤਾਂ ਨਹੀਂ ਸੁਣੀਆਂ, ਪੁਰਾਣੇ ਬਜ਼ੁਰਗ ਸਾਨੂੰ ਦੱਸਦੇ, ਜਿਹੜੇ ਸੁਣਦੇ, ਉਹ ਕਿੱਦਾਂ ਦੀਆਂ ਹੁੰਦੀਆਂ, ਉਹ ਹਾਸੇ ਠੱਠੇ ਵਾਲਾ ਕੰਡਕਟ ਹੁੰਦਾ।
ਕੁਲਜੀਤ ਸਿੰਘ ਜੀ, ਦੇਖੋ, ਇਹ ਸਾਡਾ ਕਾਨੂੰਨ ਇਸ ਚੀਜ਼ ਨੂੰ ਗਲਤ ਨਹੀਂ ਕਹਿ ਰਿਹਾ।
ਗਲਤ ਨਹੀਂ ਕਹਿ ਰਿਹਾ, ਸਾਡਾ ਕਾਨੂੰਨ ਇਸ ਚੀਜ਼ ਨੂੰ ਗਲਤ ਨਹੀਂ।
ਸਮਾਜ 'ਚ ਇੱਕ ਬੰਦਾ ਉੱਠ ਕੇ ਕਹੇ ਗਲਤ ਹੈ ਜੀ, ਮੈਂ ਡਿਸਾਈਡ ਕਰਾਂਗਾ ਇਹ ਗਲਤ ਕਰ ਰਹੀ ਹੈ।
ਨਹੀਂ, ਉਹਨੂੰ ਡਿਸਾਈਡ ਕਰਨ ਦਾ ਹੱਕ ਕਿਹਨੇ ਦਿੱਤਾ? ਉਹ ਤਾਂ ਫਿਰ ਗੁੰਡਾਗਰਦੀ ਹੋ ਗਈ ਨਾ। ਔਰ ਤੀਜੀ ਗੱਲ, ਉਹ ਇਹ ਕੰਮ ਕਰਦਾ, ਪਾਕਿਸਤਾਨ ਬੈਠੇ ਗੈਂਗਸਟਰ ਉਹਨੂੰ ਸਪੋਰਟ ਕਰ ਰਹੇ ਵੀ ਤੈਨੂੰ ਜਿੱਥੇ ਲੋੜ ਹੋਊਗੀ, ਜਿਹੜੀ ਚੀਜ਼ ਦੀ ਲੋੜ ਹੋਊਗੀ, ਅਸੀਂ ਤੇਰੇ ਤੱਕ ਪਹੁੰਚਾਵਾਂਗੇ। ਅੱਛਾ, ਸ਼ਹਿਨਾਜ਼ ਭੱਟੀ ਦੀ ਗੱਲ ਆ। ਹਾਂ, ਨਵੀਂ ਉਹਦੀ ਵੀਡੀਓ ਆ ਰਹੀ, ਉਹ ਕਿਉਂ ਸਪੋਰਟ ਕਰ ਰਿਹਾ? ਜਿੱਦਣ ਅਸੀਂ ਕਹਿੰਦੇ ਸੀ ਇਹ ਮੁਸਲਮਾਨ ਆ, ਇਹ ਆਣ ਕੇ ਸਿੱਖ ਧਰਮ ਨੂੰ ਢਾਹ ਲਾਊਗਾ, ਇਹ ਕਰੂਗਾ, ਉਹ ਕਰੂਗਾ, ਅਸੀਂ ਪਹਿਲਾਂ ਹੀ ਬੋਲਦੇ ਰਹੇ, ਠੀਕ ਆ ਨਾ, ਵੀ ਇਹ ਤੋਂ ਬਚੋ ਬਚੋ। ਅੱਜ ਉਹੀ ਮੁਸਲਮਾਨ ਉਹਦੀ ਸਪੋਰਟ ਕਰ ਰਿਹਾ, ਕਿਉਂ?
ਦੋ ਕੁੜੀਆਂ ਨੂੰ ਕਹਿੰਦੇ ਧਮਕੀ ਆਈ ਹੈ, ਇਹ ਅੱਜ ਦੀ ਖਬਰ ਹੈ। ਤੁਹਾਨੂੰ ਧਮਕੀ ਦੇਣ ਦੇ ਵਿੱਚ ਈਮੇਲ ਰਾਹੀਂ ਧਮਕੀ ਹੈ, ਬੱਬਰ ਖਾਲਸਾ ਦਾ ਨਾਮ ਆ ਰਿਹਾ।
ਬੱਬਰ ਖਾਲਸਾ।
ਖਾਲਸਾ ਵੀ ਇਹੋ ਜਿਹੇ ਕੰਮ ਕਰਨ ਲੱਗ ਗਿਆ।
ਦੇਖੋ ਜੀ, ਬੱਬਰ ਖਾਲਸਾ ਜਿਹੜਾ ਮੋਟਿਵ ਹੀ ਹੋਰ ਆ।
ਉਹਨਾਂ ਦਾ ਮਕਸਦ ਹੀ ਹੋਰ ਹੈ, ਮੋਟਿਵ ਹੀ ਹੋਰ ਹੈ।
ਜਿਹੜੇ ਅਸਲੀ ਸਿੱਖ ਉਹ ਤਾਂ ਧੀਆਂ ਭੈਣਾਂ ਨੂੰ ਧਮਕੀ ਦਿੰਦਾ ਹੀ ਨਹੀਂ।
ਮੈਂ ਕਹਿੰਦਾ ਸਿੱਧੀ ਗੱਲ ਕਰੀਏ, ਜਨਾਨੀ ਵਾਲੇ ਚੱਕਰਾਂ 'ਚ ਪੈਂਦੇ ਹੀ ਨਹੀਂ।
ਗੁਰੂ ਸਾਹਿਬ, ਹਾਂ ਬਿਲਕੁਲ, ਗੁਰੂ ਸਾਹਿਬ ਦੇ ਭਾਈ ਜੋਗਾ ਸਿੰਘ ਦੀ ਸਾਖੀ ਤੁਸੀਂ ਸਾਰੇ ਜਾਣਦੇ ਹੀ ਆ ਨਾ।
ਹਾਂ।
ਜੋ ਭਾਈ ਜੋਗਾ ਸਿੰਘ ਦੀਆਂ ਲਾਵਾਂ ਹੁੰਦੀਆਂ ਸੀ ਤੇ ਜਦੋਂ ਮਹਾਰਾਜ ਨੇ ਸੁਨੇਹਾ ਭੇਜਤਾ ਤੇ ਉਹ ਬੇਸਵਾ ਦਾ ਨਾਚ ਦੇਖਣ ਲੱਗ ਪਿਆ ਰਾਹ ਦੇ ਵਿੱਚ। ਮਹਾਰਾਜ ਆਪ ਚੌਂਕੀਦਾਰ ਬਣ ਕੇ ਉਹ ਉਹਨਾਂ ਦੀ ਪਹਿਰੇਦਾਰੀ ਕਰਦੇ ਰਹੇ, ਠੀਕ ਹੈ ਨਾ?
ਤੇ ਮਹਾਰਾਜ ਨੇ ਆਪਦੇ ਸਿੱਖ ਨੂੰ ਸਮਝਾਇਆ, ਉਹਨਾਂ ਨੇ ਵੇਸਵਾ ਨੂੰ ਕੁਝ ਨਹੀਂ ਕਿਹਾ, ਕਹਿੰਦੇ ਉਹ ਇਹਦਾ ਕਿੱਤਾ ਹੈ, ਜੋ ਇਹ ਕਰਦੀ ਕਰ ਲੈਣ ਦੋ। ਠੀਕ ਹੈ ਨਾ? ਤੇ
ਵੀ ਦਸਮ ਪਾਤਸ਼ਾਹ ਨੇ ਨਹੀਂ ਜੇ ਕਿਸੇ ਵੇਸਿਆਂ ਨੂੰ ਮਾਰਿਆ, ਵੇਸਵਾ ਨੂੰ, ਤੇ ਅੱਗੇ ਇਹ ਨਿਹੰਗ ਸਿੰਘ ਦੀਆਂ ਜਥੇਬੰਦੀਆਂ ਨੇ ਠੇਕਾ ਲੈ ਲਿਆ ਇਸ ਚੀਜ਼ ਦਾ।
ਠੇਕਾ ਲੈ ਲਿਆ। ਨਹੀਂ, ਅਸਲੀ ਨਿਹੰਗ ਸਿੰਘ ਤੇ ਕੰਮ ਕਰਦੇ ਹੀ ਨਹੀਂ। ਅੱਜ ਤੱਕ ਮੈਨੂੰ ਅਸਲੀ ਨਿਹੰਗ ਸਿੰਘ ਦਾ ਕੋਈ ਦਿਖਾਲ ਦਓ ਵੀ ਜਿੰਨੇ ਕੋਈ ਧੀ ਭੈਣ ਦੇ ਹੱਥ ਚੱਕਿਆ ਹੋਵੇ ਜਾਂ ਕੁਝ ਕੀਤਾ ਹੋਵੇ, ਮੈਂ ਨਹੀਂ ਉਸ ਚੀਜ਼ ਨੂੰ ਮੰਨਦਾ ਨਾ। ਮੇਰੀ 32 35 ਸਾਲ ਉਮਰ ਹੋ
ਮੈਂ ਕਹਿੰਦਾ ਪਿਛਲੇ 100 ਸਾਲ ਦੇ ਇਤਿਹਾਸ 'ਚ ਨਹੀਂ ਹੋਣਾ।
ਮੈਂ ਆਪਣੀ ਉਮਰ ਦੀ ਗੱਲ ਕਰ ਲੈਣਾ, ਪਿਛਲੇ ਤਾਂ ਚਲੋ ਹਨਾ। ਇਹ ਪਹਿਲਾ ਚਾਂਸ ਆ ਵੀ ਇੱਕ ਜਨਾਨੀ ਨੂੰ ਨਮਕ ਹਰਾਮੀ ਕਰਕੇ ਭਰੋਸੇ 'ਚ ਲੈ ਕੇ ਉਹਦਾ ਗਲਾ ਘੁੱਟਣਾ,
ਕਾਇਰਤਾ, ਬੁਜ਼ਦਿਲੀ ਨਾਲ ਕਤਲ ਕੀਤਾ।
ਬੁਜ਼ਦਿਲੀ। ਹੁਣ ਉਥੇ ਜਸਟੀਫਾਈ ਕੀ ਕਰ ਰਿਹਾ ਸਿੰਘਾਂ ਨੇ ਜੀ, ਇੰਦਰਾ ਗਾਂਧੀ ਨੂੰ ਗੱਡੀ ਚੜਾਇਆ। ਉਹ ਮੋਟਿਵ ਦੇਖੋ ਤੁਸੀਂ, ਉਹ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਹਾਂ, ਸਾਕਾ ਨੀਲਾ ਤਾਰਾ ਸੀ, ਉੱਥੇ ਸਿੰਘਾਂ ਦਾ ਲਹੂ ਡੁੱਲਿਆ ਸੀ, ਠੀਕ ਹੈ ਨਾ?
ਸਾਕਾ ਨੀਲਾ ਤਾਰਾ।
ਇੱਥੇ ਕਮਲ ਕੌਰ ਨੇ ਕਿਹੜਾ ਲਹੂ ਡੋਲਿਆ ਸੀ? ਨਾਲੇ ਦੂਜੀ ਗੱਲ, ਉਹਨਾਂ ਨੇ ਸਿੱਧੀਆਂ ਅਗਲੇ ਨੇ ਗੋਲੀਆਂ ਮਾਰੀਆਂ ਸੀ, ਇਹਨਾਂ ਮੂਹਰਿਓਂ ਗੋਲੀਆਂ ਮਾਰੀਆਂ ਸੀ, ਠੀਕ ਹੈ ਨਾ ਜੀ? ਤੇ ਉਹਦਾ ਗਲ ਨਹੀਂ ਘੁੱਟਿਆ, ਉਹਦਾ ਪਹਿਲਾਂ ਫੋਨ ਨਹੀਂ ਖੋਇਆ, ਠੀਕ ਹੈ ਨਾ ਜੀ? ਉਹਦੇ ਕੋਲੋਂ ਫਾਈਲਾਂ ਨਹੀਂ ਪਹਿਲਾਂ ਖੋਈਆਂ। ਮਹਿਰੋਂ ਨੂੰ ਪਤਾ ਸੀ ਵੀ ਮੈਂ ਫੋਨ ਆਹ ਕੰਮ ਮੈਂ ਕਰਤਾ, ਫੋਨ ਮਹਿਰੋਂ ਦੇ ਕੋਲ ਆ, ਫੋਨ ਲੈ ਕੇ ਨਿਕਲ ਗਿਆ। ਪੁਲਿਸ ਨੇ ਫੋਨ ਬਰਾਮਦ ਕਰਨੇ ਸੀ ਉਹਦੇ ਵਿੱਚੋਂ, ਤੁਹਾਨੂੰ ਪਤਾ ਅੱਜ ਕੱਲ ਤੇ ਸਾਰਾ ਕੁਝ ਰਿਕਵਰ ਹੋ ਜਾਂਦਾ।
ਬਈ ਮਹਿਰੋਂ ਦੇ ਕੋਈ ਰਾਜ ਕਮਲ ਦੇ ਹੋਣੇ ਕਮਲ ਕੌਰ ਕੋਲ, ਤੇ ਉਹਨੇ ਉਹ ਚੀਜ਼ ਸੁਲਾ ਸਲਾਫਾ ਹੁਣ ਕਿਤੇ ਹੋਈ ਹੋਣੀ ਤੇ ਉਹਨੇ ਕਿਹਾ ਵੀ ਚਲੋ ਹੁਣ ਜੇ ਕਾਬੂ ਆ ਰਹੀ ਹੈ ਤਾਂ ਆਪਣਾ ਮਤਲਬ ਕੱਢ ਲਓ।
ਰਾਜ ਆ। ਇਹ ਗੱਲ ਆਪਣਾ ਮਤਲਬ ਕੱਢ ਲਓ। ਦੇਖੋ, ਬਗੈਰ ਮਤਲਬ ਤੋਂ
ਸਿੱਖੀ ਦਾ, ਕੌਮ ਦਾ, ਪੰਥੋਂ ਕੋਈ ਗੱਲ ਨਹੀਂ।
ਕੋਈ ਲੈਣਾ। ਹੁਣ ਮੈਂ ਇੱਕ ਸਵਾਲ ਕਰਦਾ ਤੁਹਾਨੂੰ, ਕੀ ਇਹ ਜੱਜ ਸਾਹਿਬ ਦੇ ਸਾਹਮਣੇ ਜਾ ਕੇ ਇਹ ਗੱਲ ਕਹੂਗਾ ਕਿ ਜਸਟਿਸ ਦੇ ਮੂਹਰੇ ਭਈ ਜੀ ਮੈਂ ਕਤਲ ਇਹਦਾ ਕਿਉਂ ਕੀਤਾ, ਕੌਮ ਦੀ ਲਾਜ ਰੱਖ ਲਈ, ਇਹਦੇ ਵਿੱਚ ਕੌਮ ਦੀ ਕਿੱਥੋਂ ਗੱਲ ਆ ਜਾਂਦੀ?
ਵੀ ਕੌਮ ਦੀ ਲਾਜ ਰੱਖ ਲਈ ਮੈਂ। ਮੈਨੂੰ
ਇਹ ਸਾਡੇ ਬੇਵਕੂਫ ਜਿਹੜੇ ਕੌਮ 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 ਕਰੀ ਜਾਂਦੇ ਆ, ਪੰਥ ਕਰੀ ਜਾਂਦੇ ਆ, ਦੱਸੋ ਇਹ ਪੰਥ ਦਾ ਕੰਮ ਆ?
ਪੰਥ ਕਰੀ ਜਾਂਦੇ।
ਪੰਥ ਤੇ ਨਿਹੱਥੇ ਤੇ ਵਾਰ ਹੀ ਨਹੀਂ ਕਰਦਾ। ਪੰਥ ਤੇ ਆਪਾਂ ਪੜ੍ਹਦੇ ਆ ਪੰਜਾਬੀ ਦੇ ਵਿੱਚ, ਠੀਕ ਹੈ ਨਾ, ਸ਼ਲੋਕਾਂ 'ਚ ਵੀ ਆਉਂਦਾ ਵੀ ਮਹਾਰਾਜ ਕਹਿੰਦੇ ਸੁੱਤੇ ਪਏ ਤੇ ਵਾਰ ਨਹੀਂ ਕਰਨਾ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ, ਠੀਕ ਹੈ ਨਾ? ਜੇ ਕਿਸੇ ਤੇ ਵਾਰ ਕਰਨਾ ਜਗਾ ਕੇ ਕਰਨਾ, ਔਰਤ ਤੇ ਵਾਰ ਨਹੀਂ ਕਰਨਾ, ਬੱਚੇ ਤੇ ਵਾਰ ਨਹੀਂ ਕਰਨਾ, ਪਸ਼ੂ ਪ੍ਰੇਤ ਤੇ ਵਾਰ ਨਹੀਂ ਕਰਨਾ।
ਦੇ ਬਾਣੇ 'ਚ ਤਿੰਨ ਆਏ ਤੇ ਕੱਲੀ ਕੁੜੀ ਘੇਰ ਲਈ।
ਕੱਲੀ ਕੁੜੀ ਘੇਰ ਲਈ। ਤਿੰਨ ਜਣੇ ਨਹੀਂ, ਬੰਦੇ ਵੱਧ ਹੋਣਗੇ, ਠੀਕ ਹੈ ਨਾ ਜੀ? ਇੱਕ ਦੇਖੋ, ਇੱਕ ਸਕਾਰਪੀਓ ਗੱਡੀ ਦਾ ਜ਼ਿਕਰ ਹੋ ਰਿਹਾ, ਉਹ ਸਕਾਰਪੀਓ 'ਚ 7-8 ਜਣੇ ਬਹਿੰਦੇ ਆ ਘੱਟੋ ਘੱਟ, ਚਲੋ 5-4 ਜਣੇ ਉਹ ਹੋਣਗੇ।
ਘੱਟੋ ਘੱਟ।
ਫਿਰ ਇੱਕ ਗੱਡੀ ਉਹਨਾਂ ਦੇ ਨਾਲ ਹੋਰ ਸੀ, ਇੱਕ ਕਮਲ ਕੌਰ ਦੀ ਗੱਡੀ ਸੀ, ਤੇ ਦੋ ਗੱਡੀਆਂ ਤੇ ਹੋ ਗਈਆਂ। ਦੋ ਗੱਡੀਆਂ 'ਚ 4-4 ਬੰਦੇ ਵੀ ਹੋਣਗੇ, 8 ਜਣੇ ਤਾਂ ਫਿਰ ਵੀ ਹੋ ਗਏ। ਪੁਲਿਸ ਨੇ 5 ਬੰਦੇ ਨਾਮਜ਼ਦ ਕੀਤੇ ਆ ਹਾਲੇ।
ਘੱਟ।
ਹਾਲੇ 5, ਇੱਕ ਮਹਿਰੋਂ ਤੇ 4 ਹੋਰ।
ਇੱਕ ਤਾਂ ਕਜ਼ਨ ਬ੍ਰਦਰ ਹੀ ਆ।
ਇੱਕ ਤਾਂ ਕਜ਼ਨ ਬ੍ਰਦਰ ਹੀ ਜਸਪ੍ਰੀਤ, ਇੱਕ ਜਿਹੜਾ ਨਾਲ ਨਿਮਰਤ ਤੇ ਇੱਕ ਰਣਜੀਤ ਸੋਲਪੁਰ ਵਾਲਾ, ਇੱਕ ਮਹਿਰੋਂ ਤੇ ਇੱਕ ਬੰਦਾ ਹੋਰ ਆ, ਉਹਦੀ ਹਾਲੇ ਕੋਈ ਅਨਨੋਨ ਆ। ਉਹ ਵੀ ਜੋ ਇਹਦੇ ਨਾਲ ਦੇ ਸਾਥੀ ਦੱਸਦੇ, ਉਹ ਹੋ ਸਕਦਾ ਬੰਦੇ ਵੱਧ ਵੀ ਹੋਣ।
ਇੱਕ ਜਨਾਨੀ ਨੂੰ ਗੱਭੇ ਬਿਠਾ ਲਿਆ ਗਿਆ, ਨਾ ਉਹ ਭੱਜਣ ਜੋਗੀ ਨਾ ਛੱਟਣ ਜੋਗੀ, ਉਹਦਾ ਗਲ ਘੁੱਟਿਆ ਗਿਆ, ਗਲ ਘੁੱਟ ਕੇ ਤੇ ਉਹਨੂੰ ਮਾਰ ਦਿੱਤਾ ਗਿਆ। ਰਾਤ ਦੇ 12 ਵਜੇ ਦੀ, 2 ਵਜੇ ਦੀ ਗੱਲ ਆ, ਠੀਕ ਆ ਨਾ ਜੀ? ਜੇ ਕੱਲਾ ਕਤਲ ਹੀ ਮੋਟਿਵ ਹੁੰਦਾ ਨਾ ਵੀ ਇਹਨੇ ਬਦਲਾ ਹੀ ਲੈਣਾ ਹੁੰਦਾ।
ਮੈਂ ਤਾਂ ਇੱਕ ਚੀਜ਼ ਹੋਰ ਸੋਚਦਾ, ਜੇ ਵਾਕਈ ਕੌਮ ਦੀ ਗੱਲ ਹੁੰਦੀ ਨਾ ਤੇ ਸ਼ਾਇਦ ਕਿਤੇ ਕਿਤੇ ਚੰਗੀ ਤਰ੍ਹਾਂ ਸਰੇਆਮ ਖੜ ਕੇ ਉਸ ਚੀਜ਼ ਨੂੰ ਅੰਜਾਮ ਦਿੰਦੇ ਤੇ ਕਹਿੰਦੇ, ਦੇਖੋ ਜੀ, ਜਿਹੜੀ ਕੁੜੀ ਗੰਦ ਪਾਏਗੀ ਮੈਂ ਆਹ ਹਾਲ ਕਰਾਂਗਾ।
ਆਹ ਹਾਲ ਕਰਾਂਗਾ।
ਇਹ ਨਹੀਂ ਕਿ ਗਲਾ ਘੋਟ ਕੇ ਪਿੱਛੋਂ ਦੀ ਚੁੰਨੀ ਪਾ ਕੇ ਜਾਂ ਹਜੂਰੀਆ ਪਾ ਕੇ ਗਲਾ ਘੋਟ ਕੇ ਗੱਡੀ 'ਚ ਬੰਦ ਕਰਕੇ ਚੱਲ ਜਾਓ।
ਦੇਖੋ, ਗੱਲ ਇਹ ਆ ਵੀ
ਉਹ ਵੰਗਾਰ ਕੇ ਕਹਿੰਦੇ, ਜੇ ਕਰਨਾ ਵੀ ਹੁੰਦਾ।
ਵੰਗਾਰ ਕੇ ਜੇ ਕਰਨਾ ਵੀ ਹੁੰਦਾ। ਗੱਲ ਇਹ ਆ ਵੀ ਕਤਲ ਗੁੱਝਿਆ ਤੇ ਰਹਿੰਦਾ ਨਹੀਂ। ਮਹਿਰੋਂ ਨੂੰ ਜੇ ਆਪਾਂ ਕਹੀਏ ਵੀ ਉਹਨੇ ਵੱਖ-ਵੱਖ ਐਂਗਲਾਂ ਤੋਂ ਸੋਚਦੇ ਆ ਵੀ ਜੇ ਉਹਨੇ ਹੀਰੋ ਬਣਨਾ ਸੀ, ਕਮਲ ਕੌਰ ਨੂੰ ਮਾਰਨਾ ਹੀ ਸੀ ਤਾਂ ਮਾਰਨਾ ਸੀ ਤੇ ਸ਼ਰੇਆਮ ਮਾਰਦਾ, ਮਾਰ ਕੇ ਸ਼ਰੇਆਮ ਕਰਕੇ ਹੁਣ ਵੀ ਤੇ ਭੱਜਾ ਹੀ ਆ, ਫਿਰ ਸ਼ਰੇਆਮ ਮਾਰ ਕੇ ਕਿਉਂ ਨਹੀਂ ਭੱਜਾ?
7-8 ਕਤਲ ਕਰੂੰਗਾ।
ਹਾਲੇ ਮੈਂ ਕਹਿੰਦਾ 7-8 ਜੇ 7-8 ਕਤਲ ਕਰਨੇ ਫਿਰ ਭੱਜਾ ਕਾਹਤੇ ਫਿਰਦਾ?
ਉਹਦਾ ਸ਼ਾਇਦ ਬਾਹਰੋਂ ਬੈਠ ਕੇ ਵੀ ਕਰਾ ਦੇ, ਉਹਦੀ ਚਲਦੀ ਹੋਣੀ ਇੰਨੀ ਕੁ।
ਉਹਨਾਂ ਕੋਲ ਪੈਸੇ ਵਾਧੂ ਆ ਜੀ, ਅਗਲਿਆਂ ਦੇ ਗੈਂਗਸਟਰ ਨਾਲ ਲਿੰਕ ਆ, ਉਹ ਕਿਸੇ ਦਾ ਵੀ ਕਰਾ ਸਕਦੇ। ਜਿਹੜਾ ਜਿਹੜਾ ਕੋਈ ਬੰਦਾ ਇੰਟਰਵਿਊ ਕਰਦਾ, ਉਹਨੂੰ ਨਾਲ ਹੀ ਤਾਂ ਧਮਕੀ ਦੇਣੇ ਸ਼ੁਰੂ ਕਰ ਦਿੰਦੇ।
ਰਾਜ ਮਿਸਤਰੀ ਦਾ ਮੁੰਡਾ ਹੈ, ਰਾਜ ਮਿਸਤਰੀ ਦਾ ਮੁੰਡਾ ਕਹਿੰਦੇ ਬਈ ਹੁਣ ਤਾਂ ਬਹੁਤ ਅਮੀਰ ਹੈ, ਸੋਨੇ ਤੇ ਘੋੜੇ।
ਦੇਖੋ ਜੀ, ਮੈਂ ਕਹਿੰਦਾ ਵੀ ਇਹਨਾਂ ਦੇ ਪਿੰਡ ਦੇ ਲੋਕੀ ਦੱਸਦੇ ਵੀ ਇਹਨਾਂ ਕੋਲ ਤਾਂ ਪੈਸਾ ਹੀ ਬਹੁਤ ਆ, ਇਹਨਾਂ ਦੇ ਘੋੜੇ ਬੜੇ ਤਗੜੇ ਤਗੜੇ ਰੱਖੇ ਆ, ਗੱਡੀਆਂ ਬੜੀਆਂ ਵਧੀਆ ਵਧੀਆ ਰੱਖੀਆਂ ਆ, ਠੀਕ ਹੈ ਨਾ ਜੀ? ਸਿਮਰਜੀਤ ਮਾਨ ਸਾਹਿਬ ਦੀ ਇਲੈਕਸ਼ਨ ਲੜੀ ਆ, ਸਾਰਾ ਫੰਡ ਇਕੱਠਾ ਹੀ ਕੀਤਾ, ਉਹ ਲਾਇਆ ਵੀ ਆ।
ਸਾਲ ਦੀ ਉਮਰ ਦਾ ਬੰਦਾ ਇੰਨਾ ਕਿੰਨਾ ਕੁ ਕਮਾ ਗਿਆ?
ਕਿੰਨਾ ਕੁ ਕਮਾ ਗਿਆ?
ਸਭ ਬਾਣੇ ਚ ਆਉਣ ਤੋਂ ਬਾਅਦ?
ਬਾਣੇ ਤੋਂ ਬਾਅਦ, ਪਹਿਲਾਂ ਕੁਝ ਨਹੀਂ ਸੀ।
ਕੌਣ ਸਪੋਰਟ ਕਰ ਰਿਹਾ ਫਿਰ?
ਸਪੋਰਟ ਹੁਣ ਜਿੱਦਾਂ ਦੇ ਉਹ ਪਾਕਿਸਤਾਨੋਂ ਬੈਠੇ ਇਹਦੀ ਸਪੋਰਟ ਕਰਨ ਦੇ, ਫਿਰ ਉਹ ਪੈਸਾ ਵੀ ਤਾਂ ਭੇਜਦੇ ਹੀ ਹੋਣਗੇ।
ਅੱਛਾ, ਇਹਨਾਂ ਨੂੰ ਕੀ ਹੋ ਗਿਆ ਰਾਜਾ ਰਾਜ ਸਿੰਘ ਉਹਨਾਂ ਨੂੰ ਤੇ ਸੁਰਜੀਤ ਖੋਸੇ ਉਹਨਾਂ ਨੂੰ? ਇਹ ਕਹਿੰਦੇ ਵੀ ਬਹੁਤ ਵਧੀਆ ਕਾਰਜ ਕੀਤਾ।
ਦੇਖੋ ਜੀ, ਹੁਣ ਆਪੋ ਆਪਣੀ ਸੋਚਣੀ ਆ, ਕੀ ਕੀ ਪਤਾ ਕੀ ਗੱਲ ਹੋ ਗਈ, ਠੀਕ ਆ ਨਾ? ਤੇ ਉਹ ਸਾਡੇ ਸਤਿਕਾਰਯੋਗ, ਆਪਾਂ ਕਹਿ ਨਹੀਂ ਸਕਦੇ, ਪਰ ਸੋਚਣਾ ਚਾਹੀਦਾ ਉਹਨਾਂ ਨੂੰ ਵੀ ਕੀ ਇਹ ਬਾਣੇ ਦੇ ਵਿੱਚ ਰਹਿ ਕੇ ਕਰਨਾ ਜਾਇਜ਼ ਸੀ?
ਪਰ ਬਾਬਾ ਬਲਬੀਰ ਸਿੰਘ ਉਹਨਾਂ ਨੂੰ ਪਤਾ ਹੋਣਾ 96 ਕਰੋੜੀ ਬੁੱਢਾ ਦਲ ਨੂੰ ਵੀ ਇਹ ਕੌਮ ਦਾ ਕਾਰਜ ਹੈਗਾ ਕਿ ਨਹੀਂ ਹੈਗਾ।
ਨਹੀਂ, ਕੋਈ ਕੌਮ ਦਾ ਕਾਰਜ ਨਹੀਂ ਹੈ।
ਫਿਰ ਉਹਨਾਂ ਕਰਦੇ ਅੱਗੇ ਹੋ ਕੇ।
ਉਹਨਾਂ ਕਰਦੇ ਕਰਜ਼, ਬਿਲਕੁਲ। ਬਹੁਤ ਸਾਰੀਆਂ ਕੁੜੀਆਂ ਆ, 200-250 ਕੁੜੀਆਂ, ਬਹੁਤ ਸਾਰੇ ਮੁੰਡੇ ਵੀ ਆ। ਅੱਛਾ, ਤੀਜੀ ਗੱਲ, ਕਮਲ ਕੌਰ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ?
ਇੰਨਿਆਂ ਚੋਂ?
ਇੰਨਿਆਂ ਦੇ ਵਿੱਚੋਂ ਇੱਕ ਬੰਦੇ ਨੂੰ ਟਾਰਗੇਟ, ਇੱਕ ਜਨਾਨੀ ਨੂੰ ਕਿਉਂ ਟਾਰਗੇਟ ਕੀਤਾ ਗਿਆ? ਕੋਈ ਅੱਜ ਜਿੱਦਾਂ ਹੁਣ ਆਹ ਪਿੱਛੇ ਜੇ ਸਟੂਲਿਆਂ ਦੀ ਗੱਲ ਕਰਦੇ ਸੀ, ਉਹਨਾਂ ਨੂੰ ਨਹੀਂ ਕਿਸੇ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦੇ ਨਹੀਂ ਕਿਸੇ ਦੇ ਛਿੱਤਰ ਫੇਰਿਆ ਗਿਆ ਜਾਂ ਕਿਸੇ ਕੋਲ, ਇਹਨੂੰ ਹੀ ਕਿਉਂ ਟਾਰਗੇਟ ਹਿੱਟ ਲਿਸਟ ਤੇ ਲਿਆਂਦਾ ਗਿਆ? ਇਹਦੇ ਪਿੱਛੇ ਵੀ ਕਾਰਨ ਆ। ਇਹ ਸੋਚਣਾ ਪਊਗਾ। ਇਹ ਪੁਲਿਸ ਪ੍ਰਸ਼ਾਸਨ ਚੰਗੀ ਤਰ੍ਹਾਂ ਡੂੰਘਾਈ ਨਾਲ ਜਾਂਚ ਕਰੇ, ਇਹਦੇ ਵਿੱਚੋਂ ਬਹੁਤ ਕੁਝ ਨਿਕਲੂਗਾ। ਔਰ ਕਿਤੇ ਨਾ ਕਿਤੇ ਮਹਿਰੋਂ ਨੇ ਆਪਣਾ ਆਪ
ਫੋਨ ਰੱਖੇ ਹੋਣੇ ਸਾਂਭ ਕੇ ਹਾਲ ਤੱਕ ਮਹਿਰੋਂ ਨੇ?
ਇਹ ਤਾਂ ਹੁਣ ਮਹਿਰੋਂ ਹੀ ਦੱਸ ਸਕਦਾ। ਦੇਖੋ, ਆਹ ਇੱਕ ਚਰਨ ਘਾਟ ਵਾਲੇ ਬਾਬਾ ਜੀ ਦੀ ਗੱਲ ਆਉਂਦੀ ਸੀ, ਜਿਹੜਾ ਬਲਵਿੰਦਰ ਸਿੰਘ ਸੀ ਨਾ, ਉਹਨਾਂ ਦੇ ਵੀ ਪਹਿਲਾਂ ਜਦੋਂ ਗਿਆ, ਉਹਨਾਂ ਦੀਆਂ ਪਹਿਲਾਂ ਪੇਟੀਆਂ ਪੁੱਟੀਆਂ ਫੋਲੀਆਂ, ਉਹਨਾਂ ਨੇ ਦੱਸਿਆ ਨਾ, ਪੇਟੀਆਂ ਪੁੱਟੀਆਂ ਫੋਲੀਆਂ, ਫਿਰ ਉਹਨਾਂ ਦਾ ਡੀਵੀਆਰ ਲੈ ਗਿਆ ਪੱਟ ਕੇ ਉੱਥੋਂ, ਇਹ ਆਉਂਦਿਆਂ ਜਾਂਦਿਆਂ ਦੀ। ਪਹਿਲਾਂ ਉਹਨਾਂ ਨਾਲ ਡੀਲ ਕੀਤੀ, ਸਾਰਾ ਕੋਈ ਡੀਵੀਆਰ ਪੱਟ ਕੇ ਫਿਰ ਇਹਨੇ ਪਾਣੀ 'ਚ ਸੁੱਟ ਦਿੱਤਾ, ਠੀਕ ਹੈ ਨਾ, ਵੀ ਆਪਣਾ ਸਬੂਤ ਨਹੀਂ ਮੈਂ ਛੱਡਣਾ। ਫਿਰ ਜੇ ਸੱਚਾਈ ਸੀ, ਉੱਥੋਂ ਡੀਵੀਆਰ ਪੱਟਣ ਦੀ ਕੀ ਲੋੜ ਸੀ?
ਵੀ ਮੈਨੂੰ ਪਤਾ ਮੈਂ ਗਲਤ ਕਰ ਰਿਹਾ।
ਮੈਂ ਪਤਾ ਗਲਤ ਕਰ ਰਿਹਾ ਵੀ ਕਿਤੇ ਨਾ ਕਿਤੇ ਬਲਵਿੰਦਰ ਸਿੰਘ ਹੁਣਾਂ ਨੇ ਖੁਦ ਕਿਹਾ, ਕਹਿੰਦਾ ਮੈਨੂੰ ਕਹਿੰਦਾ ਸੀ ਵੀ ਡੇਰਾ ਮੇਰੇ ਨਾਂ ਤੇ ਲਾ ਦਿਓ। ਉਹਨਾਂ ਦੇ ਸੁਣ ਲਿਓ ਇੰਟਰਵਿਊ, ਬਿਆਨ ਸੁਣ ਲਿਓ। 10 ਲੱਖ ਦੀ ਡਿਮਾਂਡ ਤੇ ਪਹਿਲਾਂ ਉਹਨਾਂ ਨੂੰ ਕਰ ਦਿੱਤੀ ਸੀ, ਉਹ 10 ਲੱਖ ਦੇਣ ਨੂੰ ਤਿਆਰ ਵੀ ਹੋ ਗਏ ਸੀ। 10 ਲੱਖ ਦੇਣ ਆਈ ਚੱਕਿਆ ਗਿਆ ਉਹਨਾਂ ਨੂੰ ਵੀ। ਜਿਹਨੂੰ ਵੀ ਚੱਕਿਆ ਭਰੋਸੇ 'ਚ ਲੈ ਕੇ ਹੀ ਚੱਕਿਆ, ਅੱਜ ਤੱਕ ਸ਼ਰੇਆਮ ਤੇ ਜਾ ਕੇ ਅਗਲੇ ਨਾਲ ਕੋਈ ਕੀਤਾ ਨਹੀਂ ਇਹਨੇ।
ਤੁਹਾਡਾ ਕਦੀ ਮਿਲਣਾ ਹੋਇਆ ਮਹਿਰੋਂ ਨੂੰ?
ਹਾਂ, ਬਹੁਤ ਵਾਰੀ ਮਿਲਿਆ ਮੈਂ। ਆ ਇੱਥੇ ਮੋਹਾਲੀ ਮੋਰਚੇ ਦੀ ਸੁਣ ਲਿਓ, ਇੱਥੇ ਮੁੜ ਕੇ ਆ ਜਦੋਂ ਕਿ ਆ ਝੜਪ ਹੋਈ ਆ ਨਿਹੰਗ ਸਿੰਘਾਂ ਦੀ ਤੇ ਚੰਡੀਗੜ੍ਹ ਪ੍ਰਸ਼ਾਸਨ ਦੀ, ਤੇ ਇਹ ਬੈਰੀਕੇਡ ਤੇ ਜੈਕਟਾਂ ਜੁਕਟਾਂ ਜਿਹੜੇ ਉਹ ਸਿੰਘ ਲੈ ਆਏ, ਤੇ ਪ੍ਰਸ਼ਾਸਨ ਨੇ ਸਾਰਿਆਂ ਨੂੰ ਕਿਹਾ, ਬਾਪੂ ਨੂੰ ਵੀ ਕਿਹਾ ਵੀ ਹਥਿਆਰ ਆ ਇਹਨਾਂ ਦੇ ਕੋਲ, ਵੀ ਉਹ ਅਸੀਂ ਜੈਕਟਾਂ ਤੇ ਜਿਹੜੀ ਜਿਹੜੀ ਚੀਜ਼ ਆ ਨਾ ਵੀ ਪਾ ਕੇ ਘੁੰਮਦੇ ਆ ਇਦਾਂ, ਫਿਰ ਪ੍ਰਸ਼ਾਸਨ ਖਿੱਚਦਾ ਵੀ ਸਾਰਿਆਂ ਤੇ FIR ਹੋਊਗੀਆਂ, ਵੀ ਅਸੀਂ ਵੀ ਸਿੱਖ ਹੋਣ ਦੇ ਨਾਤੇ ਵੀ ਸਾਨੂੰ ਵੀ ਪਤਾ ਤੁਹਾਡੀਆਂ ਮੰਗਾਂ ਜਾਇਜ਼ ਆ, ਪਰ ਸਾਡੇ ਹੱਥ ਵੱਸ ਕੁਛ ਨਹੀਂ, ਵੀ ਤੁਸੀਂ ਆਹ ਜੈਕਟਾਂ, ਬੈਰੀਕੇਡ ਤੇ ਹਥਿਆਰ ਵਾਪਸ ਕਰਾ ਦਿਓ। ਇਹਨਾਂ ਨੇ ਸਾਰਿਆਂ ਨੇ ਕਿਹਾ ਕਿਹਾ ਕਰਕੇ ਤੇ ਉਹ ਆਪਾਂ ਵਾਪਸ ਕਰਵਾ ਦਿੱਤੇ। ਬੈਰੀਕੇਡ ਜਿਹੜੇ ਸੀਗੇ ਚੰਡੀਗੜ੍ਹ ਪੁਲਿਸ ਦੇ, ਉਹ ਕਹਿੰਦੇ ਵੀ ਜਿਹੜੇ ਤੁਹਾਡੇ ਕੋਲ ਸੀਗੇ, ਜਿਹੜੇ ਉੱਥੋਂ ਧੂਹ ਕੇ ਲਿਆਂਦੇ ਸੀ, ਉਹ ਸਾਨੂੰ ਵਾਪਸ ਕਰ ਦਿਓ, ਜੈਕਟਾਂ ਵਾਪਸ ਕਰ ਦਿਓ। ਅਸੀਂ ਉਹ ਕਰਵਾਤੀਆਂ, ਮੈਂ ਆਪ ਹੋ ਕੇ ਕਰਵਾਈਆਂ। ਇਹ ਸ਼ਾਮ ਨੂੰ ਜੀ 200-250 ਮੁੰਡਾ ਲਿਆ ਨਾਲ ਇਹਨੇ ਤੇ ਹਲ ਹਲ ਕਰਦਾ ਭੱਜਾ ਫਿਰੇ, ਤੇ ਆਪਣੇ ਬਾਬਾ ਜੀ ਉੱਥੇ ਖਲੋਤੇ, ਬਾਬਾ ਕੁਲਵਿੰਦਰ ਸਿੰਘ ਹੁਣੀ, ਕਹਿੰਦੇ ਹਾਂ ਵੀ ਮਹਿਰੋਂ ਕਿੱਧਰ ਆਇਆ? ਨਹੀਂ, ਮੈਂ ਜੀ ਵੇਖਣ ਆਇਆ ਜੀ ਉਹ ਬੈਰੀਕੇਡ। ਕਹਿੰਦੇ ਅਸੀਂ ਕਹਿੰਦੇ ਵਾਪਸ ਕਰਾਏ ਆ, ਕੀ ਗੱਲ? ਫਿਰ ਮੁੜ ਕੇ ਠੇਕੇ ਨੂੰ ਭੱਜ ਗਏ। ਬਾਅਦ ਚ ਠੇਕੇ ਵਾਲੇ ਨੇ ਦੱਸਿਆ ਸਾਨੂੰ ਵੀ ਸਾਡੇ ਕੋਲ ਤੇ ਪੈਸੇ ਮੰਗਦੇ ਸੀ ਵੀ ਜੇ ਤੂੰ ਇੱਥੇ ਧਰਨਾ ਲੱਗਾ ਠੇਕਾ ਬੰਦ ਕਰ, ਜੇ ਠੇਕਾ ਖੋਲ੍ਹਣਾ ਤਾਂ ਸਾਨੂੰ ਪੈਸੇ ਦੇ। ਫਿਰ ਉਹਨੇ ਪਤਾ ਨਹੀਂ ਕਿੰਨੀਆਂ ਬੋਤਲਾਂ, 17 18 ਦਾ ਜ਼ਿਕਰ ਆਉਣ ਡਿਆ, ਠੀਕ ਹੈ ਨਾ?
ਸ਼ਰਾਬ ਦੀਆਂ ਬੋਤਲਾਂ ਲੈ ਗਏ।
ਉਹ ਲੈ ਗਏ।
ਕਿੰਨਾ 4-5 ਹਜ਼ਾਰ ਦੀਆਂ ਸ਼ਰਾਬ ਦੀ ਬੋਤਲਾਂ?
ਹੋਰ ਇੱਥੇ ਕੀ ਆ?
ਇਹ ਕੰਮ ਹੈ ਬਾਣੇ ਦਾ?
ਮੈਂ ਕਹਿੰਦਾ ਇਹ ਤੇ ਜਿਹੜਾ ਕਹਿੰਦੇ ਹੁੰਦੇ ਆ ਵੀ ਹਰਨਾਕਸ਼ਾਂ ਦਾ ਕੰਮ ਆ। ਅੱਛਾ, ਜੇ ਕੌਮ ਦੀ ਗੱਲ ਹੀ ਕਰਨੀ ਮਹਿਰੋਂ ਨੇ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਹੁਣੀ ਆ, ਉਹ ਇੱਕ ਗੱਲ ਤੇ ਹੀ ਅੜਦੇ ਆ ਵੀ ਦੋ ਦੋ ਬਾਟੇ ਆ, ਦੋ ਦੋ ਬਾਟੇ ਆ, ਬਾਟਿਆਂ ਦਾ ਮੁੱਦਾ Punjab ਵਿੱਚ ਹੋਰ ਸ਼ਮਸ਼ਾਨ ਘਾਟ ਅਲੱਗ ਕੀਤੇ ਆ, ਉਹ ਇੱਕ ਹੋਣਾ ਚਾਹੀਦਾ ਜੋ ਸਿੱਖੀ ਦਾ ਫਲਸਫਾ। ਉਹਦੇ ਉੱਤੇ ਮਹਿਰੋਂ ਅੱਜ ਤੱਕ ਕਿਉਂ ਨਹੀਂ ਬੋਲਿਆ? ਕਦੇ ਕੋਈ ਗਰੀਬ ਸਿੱਖਾਂ ਦੀ ਕਿਸੇ ਦੀ ਗੱਲ ਕੀਤੀ?
ਪਤਾ ਹੋਊਗਾ ਉਸ ਬਾਰੇ?
ਸਭ ਕੁਝ ਪਤਾ। ਜੇ ਇਹ ਰੋ ਸਕਦਾ, ਸਭ ਕੁਝ ਹੈਗਾ।
ਇੰਨੀ ਗਹਿਰਾਈ ਚ ਨੌਲੇਜ ਹੋਏਗੀ,
ਜੇ ਇਹ ਗੱਲ ਕਹਿ ਸਕਦਾ, ਮੈਂ ਪਰਸੋਂ ਇਹਦੀ ਇੰਟਰਵਿਊ ਸੁਣਦਾ ਸੀ, ਮੈਂ ਕਹਿੰਦਾ ਮੇਰੇ ਪਿੱਛੇ ਲੋਕੀ ਕਿਉਂ ਨਹੀਂ ਲੱਗਦੇ ਕਿ ਮੈਂ ਜੱਟਾਂ ਦਾ ਮੁੰਡਾ ਨਹੀਂ। ਤੇ ਸਿੱਖੀ ਦੇ ਵਿੱਚ ਜਾਤ ਪਾਤ ਹੈ? ਪਹਿਲੀ ਗੱਲ ਇਹ।
ਨਿਹੰਗ ਸਿੰਘ ਦੇ ਬਾਣੇ ਚ ਹੋ ਕੇ ਕਾਸਟਿਜ਼ਮ ਲਿਆ ਰਿਹਾ।
ਕਾਸਟਿਜ਼ਮ ਲਿਆ ਰਿਹਾ ਇੱਥੇ। ਇੱਕ ਇੰਟਰਵਿਊ ਆ, ਠੀਕ ਆ ਨਾ ਜੀ, ਉਹਦੇ ਵਿੱਚ ਕਹਿ ਰਿਹਾ, ਕਹਿੰਦਾ ਮੈਨੂੰ ਲੋਕੀ ਪੁੱਛਦੇ ਆ ਵੀ ਮਹਿਰੋਂ ਤੇਰੇ ਮਗਰ ਦੁਨੀਆ ਕਿਉਂ ਨੀ ਲੱਗਦੀ? ਕਹਿੰਦਾ ਮੈਂ ਮੁਸਲਮਾਨਾਂ ਦਾ ਮੁੰਡਾ, ਮੈਂ ਜੇ ਜੱਟ ਹੁੰਦਾ ਨਾ ਤੇ ਫਿਰ ਮੇਰੇ ਮਗਰ ਪਿੱਛੇ ਦੁਨੀਆ ਬਹੁਤ ਲੱਗਦੀ। ਇਹਦਾ ਮਤਲਬ ਕੀ, ਇਹਦਾ ਮੋਟਿਵ ਕੀ ਆ? ਦੁਨੀਆ ਪਿੱਛੇ ਲਾਉਣੀ ਆ, ਕਿਤੇ ਨਾ ਕਿਤੇ MP ਬਣਨਾ, ਠੀਕ ਹੈ ਨਾ ਜੀ?
ਪੋਲਿਟਿਕਸ।
ਪੋਲਿਟਿਕਸ ਨਾਲ ਕਿਤੇ ਨਾ ਕਿਤੇ ਇਲੈਕਸ਼ਨ ਲੜ ਕੇ ਦੇਖ ਹੀ ਲਿਆ ਪਹਿਲਾਂ, 6200 6300 ਵੋਟ ਪਈ ਸਾਰੀ, ਠੀਕ ਹੈ ਨਾ?
ਇਹ ਅੰਮ੍ਰਿਤਪਾਲ ਜਿਹੜੇ ਐਮਪੀ ਹੈਗੇ ਨੇ, ਇਹਨਾਂ ਤੋਂ ਬਾਅਦ ਕਈ ਬਾਣੇ ਵਾਲੇ ਸੋਚਣ ਲੱਗੇ ਕਿ ਅਸੀਂ ਬਣ ਸਕਦੇ
ਹਾਂ, ਬਣ ਸਕਦੇ ਹਾਂ। ਹੋ ਸਕਦਾ ਉਹਦੇ ਕਰਕੇ ਇਹਨੇ ਧਰਮ ਦੀ ਆੜ ਦੇ ਵਿੱਚ ਉਹ ਕਰ ਦਿੱਤਾ।
ਜਾਂ ਤਾਂ ਦੂਜਾ ਪਾਸਾ ਲਓ ਕਿ ਲੋਕ ਮੇਰੇ ਨਾਲ ਕੋਈ ਜੁੜ ਵੀ ਜਾਣਗੇ।
ਲੱਖ ਉਹਦੇ ਫਾਲੋਅਰ ਆ, ਜਿਹਨੂੰ ਚੰਗਾ ਲੱਗਦਾ ਵੇਖਦਾ, ਜਿਹਨੂੰ ਚੰਗਾ ਲੱਗਦਾ ਨਹੀਂ ਵੇਖਦਾ। ਸਾਨੂੰ ਤੇ ਕਦੀ ਸ਼ੋਅ ਹੋਈਆਂ ਨਹੀਂ ਉਹਨਾਂ ਦੀਆਂ ਵੀਡੀਓ, ਇਹਨੂੰ ਕਿਉਂ ਸ਼ੋਅ ਹੁੰਦੀਆਂ? ਇਹਦਾ ਮਤਲਬ ਇਹ ਦੇਖਦਾ, ਇਹਦੀ ਸੋਚਣੀ ਉਦਾਂ ਦੀ ਹੈ। ਇਹਨੂੰ ਕਿਉਂ ਹੋ ਰਹੀਆਂ ਇਹ? ਅੱਛਾ, ਫਿਰ ਇਹ ਕੱਲਾ ਕੁੜੀਆਂ ਨੂੰ ਕਿਉਂ ਟਾਰਗੇਟ ਕਰਦਾ? ਮੁੰਡੇ, ਜਿਹੜੇ ਮੁੰਡੇ ਗੰਦ ਫੈਲਾਉਂਦੇ, ਮੁੰਡੇ ਕਿਹੜਾ ਘੱਟ ਆ? ਜਿਹੜੇ ਲਿੰਗ ਚੇਂਜ ਕਰਾਈ ਜਾਂਦੇ ਆ, ਜਿਹੜੇ ਕੁਦਰਤੀ ਮਹੰਤ ਆ, ਉਹਨਾਂ ਦਾ ਤਾਂ ਸਾਰੇ ਸਤਿਕਾਰ ਕਰਦੇ ਆ। ਉਹ ਕਈ ਕੰਮ ਤੋਂ ਬਚਣ ਦੇ ਮਾਰੇ ਲਿੰਗ ਚੇਂਜ ਕਰਾ ਕੇ ਤੇ ਬੱਸਾਂ 'ਚੋਂ ਪੈਸੇ ਮੰਗਦੇ ਫਿਰਦੇ, ਉਹਨਾਂ ਨੂੰ ਕਿੰਨਿਆਂ ਕੁ ਨੂੰ ਫੜਿਆ ਨੇ, ਕਿੰਨਿਆਂ ਕੁ ਨੂੰ ਕਿਤੇ ਇਹਨੇ ਸੁਧਾਰਿਆ? ਕੀ ਇਹਨੇ ਸੁਧਾਰਨ ਦਾ ਠੇਕਾ ਲਿਆ? ਇਹ ਜਿਹੜਾ ਕਤਲ ਹੋਇਆ ਨਾ, ਜਿਹੜਾ ਇਹਨੇ ਕੀਤਾ, ਇਹਨੇ ਸੋਚ ਸਮਝ ਕੇ ਉਹਨੂੰ ਧਰਮ ਦਾ ਜਾਮਾ ਪਹਿਨਾਇਆ ਤੇ ਇਹ ਪੁਲਿਸ ਨੂੰ ਚਾਹੀਦਾ ਇਹਦੀ ਬਰੀਕੀ ਨਾਲ ਜਾਂਚ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇ।
ਬਿਲਕੁਲ, ਨਿਹੰਗ ਸਿੰਘ ਬਾਬਾ ਕੁਲਜੀਤ ਸਿੰਘ ਜੀ ਕਹਿ ਰਹੇ ਨੇ, ਜਿਹੜੇ ਕਿ ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਨੇ, ਜਥੇਦਾਰ ਨੇ, ਉਹ ਕਹਿ ਰਹੇ ਨੇ ਕਿ ਧਿਆਨ ਨਾਲ ਸਭ ਨੂੰ ਸੋਚਣ ਦੀ, ਸਮਝਣ ਦੀ, ਪਰਖਣ ਦੀ ਲੋੜ ਹੈ। ਜੋ ਅੰਮ੍ਰਿਤਪਾਲ ਮਹਿਰੋਂ ਕਹਿ ਰਿਹਾ ਕਿ ਮੈਂ ਸਿਰਫ ਸਿੱਖ ਕੌਮ ਦੀ ਆਨ ਬਾਨ ਸ਼ਾਨ ਕਾਇਮ ਰੱਖਣ ਲਈ, ਕੌਮ ਦੀ ਚੜ੍ਹਦੀ ਕਲਾ ਲਈ, ਪੰਥ ਦੀ ਚੜ੍ਹਦੀ ਕਲਾ ਲਈ ਮੈਂ ਕਮਲ ਕੌਰ ਦਾ ਕਤਲ ਕੀਤਾ ਹੈ, ਉਹ ਉਹਨੂੰ ਮੁਖੌਟਾ ਪਹਿਨਾਇਆ ਜਾ ਰਿਹਾ ਜਿਹੜਾ ਤੇ ਉਸ ਤੋਂ ਬਾਅਦ ਉਹ ਫਰਾਰ ਹੋ ਚੁੱਕਾ ਹੈ। ਕਿਤੇ ਨਾ ਕਿਤੇ ਰਾਜ਼ ਉਹਦੇ ਮੋਬਾਈਲ 'ਚ ਨੇ। ਇੱਕ ਕੁੜੀ ਨੂੰ ਲੁਧਿਆਣੇ ਤੋਂ, ਪਹਿਲਾਂ ਤੂੰ ਅੰਮ੍ਰਿਤਸਰ ਤੋਂ ਲੁਧਿਆਣੇ ਆ, ਲੁਧਿਆਣੇ ਤੋਂ ਨਾਲ ਲੈ ਕੇ ਬਠਿੰਡੇ ਜਾ, ਉਹਦਾ ਮੋਬਾਈਲ ਫੋਨ ਖੋਹ ਤੇ ਆਪਣਾ ਕਤਲ ਕਰ ਦੇ। ਮੋਬਾਈਲ ਦੇ ਵਿੱਚ ਅਜਿਹਾ ਕੀ ਸੀਗਾ? ਇਹ ਵੱਡੇ ਰਾਜ਼ ਸਾਹਮਣੇ ਆ ਗਏ ਨੇ। ਸੋ Punjab ਪੁਲਿਸ ਨੂੰ ਇਸ ਚੀਜ਼ ਵੱਲ ਗਹਿਰਾਈ ਨਾਲ, ਹਾਲਾਂਕਿ ਪੁਲਿਸ ਦੀ ਪਾਰਟ ਦਾ ਹਿੱਸਾ ਜ਼ਰੂਰ ਹੋਏਗਾ, ਪੁਲਿਸ ਨੇ ਹੀ ਤੈਅ ਕਰਨਾ ਕਿ ਵਾਕਈ ਇਹ ਕਤਲ ਦੀ ਅਸਲੀ ਵਜ੍ਹਾ ਕੀ ਹੈ, ਕਿ ਵਾਕਈ ਹੀ ਇਸ ਕਰਕੇ ਕਿ ਇਹਦਾ ਕੰਟੈਂਟ ਅਸ਼ਲੀਲ ਸੀ ਤੇ ਇਹਦੇ ਨਾਮ ਦੇ ਨਾਲ ਕੌਰ ਯਾਨੀ ਬਨਾਵਟੀ ਨਾਮ ਰੱਖਿਆ ਹੋਇਆ, ਸਿੱਖ ਕੌਮ ਨੂੰ ਬਦਨਾਮ ਕਰਨ ਲਈ ਕੋਈ ਮਾਰ ਦੇ ਤੇ ਉਹਨੂੰ ਛੂਟ ਮਿਲੇਗੀ। ਸੋ ਤੁਸੀਂ ਵੀ ਆਪਣੇ ਕਮੈਂਟਸ 'ਚ ਜ਼ਰੂਰ ਦੱਸਣਾ ਕਿ ਜੇ ਅੰਮ੍ਰਿਤਪਾਲ ਸੱਚਾ ਹੈ ਤਾਂ ਇਸ ਮੋਬਾਈਲ ਦਾ ਜਵਾਬ ਵੀ ਦੇ ਦਿਓ ਕਿ ਮੈਂ ਮੋਬਾਈਲ ਉਹਦਾ ਕਿਉਂ ਖੋਹਿਆ। ਉਹਦਾ ਇਹ ਕਹਿਣਾ ਕਿ ਇਹਦੇ ਐਕਸੈਸ ਮੇਰੇ ਕੋਲ ਆ ਗਏ ਨੇ, ਉਸ ਤੇ ਪੋਸਟਾਂ ਪੈ ਜਾਣਗੀਆਂ। ਹਾਲੇ ਤੱਕ ਸ਼ਾਇਦ ਕੁਝ ਪਿਆ ਵੀ ਨਹੀਂ ਹੈ।
ਹਾਲੇ ਕੁਝ ਪਿਆ ਨਹੀਂ।
ਪਿਆ ਵੀ ਨਹੀਂ ਹੈ। ਸੋ ਇਹ ਜੇ ਚੀਜ਼ਾਂ ਸਾਹਮਣੇ ਆਉਣ ਤਾਂ ਜ਼ਰੂਰ ਮਹਿਰੋਂ ਸਫਾਈ ਦੇ ਵਿੱਚ ਆ ਕੇ ਦੱਸੇ ਕਿ ਹਾਂ, ਕਿ ਮੈਂ ਕਿੰਨਾ ਕੁ ਸੱਚਾ ਤੇ ਕਿੰਨਾ ਕੁ ਸਹੀ ਕੰਮ ਕੀਤਾ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ। ਕੀ ਵਾਕਈ ਹੀ ਕੰਚਨ ਤਿਵਾਰੀ ਕਮਲ ਕੌਰ ਬਣ ਕੇ ਸਿੱਖ ਕੌਮ ਨੂੰ ਬਦਨਾਮ ਕਰ ਰਹੀ ਸੀ? ਕੀ ਵਾਕਈ ਹੀ ਉਹਦਾ ਕੰਟੈਂਟ ਇੰਨਾ ਅਸ਼ਲੀਲ ਸੀ, ਇਤਰਾਜ਼ਯੋਗ ਸੀ ਕਿ ਸਮਾਜ ਚੋਂ ਕੋਈ ਵੀ ਵਿਅਕਤੀ ਉੱਠ ਕੇ ਉਹਦਾ ਕਤਲ ਕਰ ਸਕਦਾ ਹੈ? ਕੀ ਵਾਕਈ ਹੀ ਨਿਹੰਗ ਸਿੰਘਾਂ ਦੇ ਬਾਣੇ ਨੂੰ ਇਸ ਚੀਜ਼ ਦੀ ਇਜਾਜ਼ਤ ਹੈ, ਕਾਨੂੰਨ ਤੋਂ ਉਹ ਉੱਪਰ ਹੈ? ਔਰ ਕੀ ਵਾਕਈ ਹੀ ਇਹੀ ਉਹਦੇ ਕਤਲ ਦੀ ਵਜ੍ਹਾ ਹੈ? ਸੁਪਰ ਐਕਸਕਲੂਸਿਵ ਇੱਕ ਇੰਟਰਵਿਊ ਲੈ ਕੇ ਤੁਹਾਡੇ ਕੋਲ ਅਸੀਂ ਹਾਜ਼ਰ ਹੋਏ ਹਾਂ।